Harff Punjabi channel ਨਾਲ ਜੁੜੇ ਹੋਏ ਸਮੂਹ ਦਰਸ਼ਕਾਂ ਦਾ ਭਰਪੂਰ ਸਵਾਗਤ ਕਰਦੀ ਹਾਂ। ਪਿਆਰੇ ਦਰਸ਼ਕੋ, ਅਸੀਂ ਤੁਹਾਨੂੰ ਅਕਸਰ ਹੀ ਸਾਹਿਤ ਨਾਲ ਜੁੜੇ ਹੋਏ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਨਾਲ ਮਿਲਾਉਂਦੇ ਰਹਿੰਦੇ ਹਾਂ। ਇਹਨਾਂ ਦੇ ਵਿੱਚ ਸਾਡੇ ਸਾਹਿਤਕਾਰ ਵੀ ਹੁੰਦੇ ਨੇ, ਸਾਡੇ ਉਹ ਕਲਾਕਾਰ ਵੀ ਹੁੰਦੇ ਨੇ ਜਿਨ੍ਹਾਂ ਦੀ ਸਮਾਜ ਨੂੰ ਕੋਈ ਨਿੱਘਰ ਦੇਣ ਹੈ। ਤੇ ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਨੀ ਹੈ ਉਹ ਹੈ world Punjabi conference, ਜਿਸ ਦਾ ਸਾਰਿਆਂ ਨੂੰ ਬੜੀ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਜਦੋਂ ਵੀ world Punjabi conference ਆਪਣੇ ਆਖਰੀ ਦਿਨ ਤੇ ਪਹੁੰਚਦੀ ਹੈ ਪਿਛਲੇ ਸਾਲ ਵਾਲੀ, ਤਾਂ ਅਗਲੇ ਸਾਲ ਵਾਲੀ world Punjabi conference ਦੀਆਂ ਡੇਟਸ ਤਰੀਕਾਂ ਨਾਲ ਹੀ ਨਿਰਧਾਰਤ ਹੋ ਜਾਂਦੀਆਂ ਨੇ ਤੇ ਉਡੀਕ ਰਹਿੰਦੀ ਹੈ ਪੰਜਾਬੀ ਪ੍ਰੇਮੀਆਂ ਨੂੰ ਕੈਨੇਡਾ ਦੇ ਵਿੱਚ ਹੋਣ ਵਾਲੀ world Punjabi conference ਦੇ ਵਿੱਚ ਜਾਣ ਦੀ। ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਾ ਰਹੇ ਹਾਂ ਇਸ world Punjabi conference ਦੇ ਉਹ ਕਰਤਾ ਧਰਤਾ, ਉਹ ਇਸ ਦੇ ਇਸ ਨੂੰ ਸਜਾਉਣ ਵਾਲੇ, ਇਸ ਨੂੰ ਬਣਾਉਣ ਵਾਲੇ ਤੇ ਇਸ ਨੂੰ ਵਿਉਂਤਣ ਵਾਲੇ ਸਾਡੇ ਬਹੁਤ ਹੀ ਪਿਆਰੀ ਸ਼ਖਸੀਅਤ ਅਜੈਬ ਸਿੰਘ ਚੱਠਾ ਜੀ ਨਾਲ, ਜਿਹੜੇ ਕਿ ਜਗਤ ਪੰਜਾਬੀ ਸਭਾ ਦੇ ਪ੍ਰਧਾਨ ਨੇ ਤੇ world Punjabi conference ਲਗਾਤਾਰ ਕਈ ਵਰਿਆਂ ਤੋਂ ਕਰਵਾ ਰਹੇ ਨੇ। ਤੇ ਆਓ ਫਿਰ ਉਹਨਾਂ ਨੂੰ ਮਿਲਦੇ ਹਾਂ ਤੇ ਜਾਣਦੇ ਹਾਂ ਇਸ ਵਾਰੀ world Punjabi conference ਕਦੋਂ ਹੋ ਰਹੀ ਹੈ ਤੇ ਕਿਹੜੇ-ਕਿਹੜੇ ਵਿਸ਼ੇ। ਚੱਠਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਹਰਫ ਪੰਜਾਬੀ ਚੈਨਲ ਦੇ ਵਿੱਚ।
ਮਿਹਰਬਾਨੀ ਜੀ, ਤੁਹਾਨੂੰ ਵੀ ਸਤਿ ਸ੍ਰੀ ਅਕਾਲ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਸਾਲ ਦੀ world Punjabi conference ਪੰਜ, ਛੇ ਤੇ ਸੱਤ ਜੁਲਾਈ ਦੋ ਹਜ਼ਾਰ ਚੌਵੀ ਨੂੰ ਫਰਾਈਡੇ, ਸੈਟਰਡੇ ਤੇ ਸੰਡੇ ਬਰੈਂਪਟਨ ਵਿੱਚ ਹੋ ਰਹੀ ਹੈ ਜੀ।
ਬਿਲਕੁਲ, ਬਹੁਤ ਵਧੀਆ ਜੀ। ਤੁਸੀਂ ਜਦੋਂ ਹੁਣ ਤੱਕ ਚੱਠਾ ਸਾਹਿਬ ਨੌ ਤੁਸੀਂ world Punjabi conferences ਕਰਾ ਚੁੱਕੇ ਹੋ, ਤੇ ਇਸ ਇਹਨਾਂ ਕਾਨਫਰੰਸ ਦੇ ਵਿੱਚ ਤੁਹਾਨੂੰ ਕਿਸ ਤਰ੍ਹਾਂ ਦਾ ਤਜਰਬਾ ਤੁਹਾਡਾ ਰਿਹਾ ਹੈ? ਤੇ ਦਸਵੀਂ ਕਾਨਫਰੰਸ ਲਈ ਅਸੀਂ ਤੁਹਾਨੂੰ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ, ਪਰ ਪਹਿਲੇ ਕੁਝ ਤਜਰਬੇ ਜ਼ਰੂਰ ਸਾਂਝੇ ਕਰੋ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਹੁੰਗਾਰਾ ਮਿਲਦਾ।
ਜੇ ਹੁੰਗਾਰਾ ਠੀਕ ਨਾ ਮਿਲਦਾ ਤੇ ਸਾਡਾ ਨਾ ਮਨ ਖੁਸ਼ ਹੁੰਦਾ ਤੇ ਦਸਵੀਂ ਅਸੀਂ ਕਰਾਉਣੀ ਨਹੀਂ ਸੀਗੀ।
ਹਮ।
ਪਹਿਲੇ ਜਿਹੜੀਆਂ ਨੌ ਕਾਨਫਰੰਸਾਂ ਕਰਾਈਆਂ ਹੈਗੀਆਂ ਵਾ, ਉਹਦਾ ਹੁੰਗਾਰਾ ਤੇ ਜਿਹੜਾ ਸਾਨੂੰ ਪਰਸਨਲੀ ਮੈਨੂੰ ਫਾਇਦਾ ਹੋਇਆ ਹੈਗਾ ਵਾ, ਤੇ ਉਹ ਹੁੰਦਾ ਵੀ ਤੁਹਾਡੇ ਬਹੁਤ ਸਾਰੇ ਲੋਕਾਂ ਦੇ ਨਾਲ, ਵਿਦਵਾਨਾਂ ਦੇ ਨਾਲ, ਚੰਗੇ ਬੰਦਿਆਂ ਨਾਲ ਬਹਿਣਾ ਉੱਠਣਾ, ਉਹਨਾਂ ਨਾਲ ਗੱਲਾਂ ਬਾਤਾਂ ਕਰਨਾ, ਉਹਨਾਂ ਤੋਂ ਬਹੁਤ ਕੁਝ ਸਿੱਖਦੇ ਹੋ।
ਹਮ।
ਕਾਨਫਰੰਸਾਂ ਦਾ ਇੱਕੋ ਹੀ ਹੁੰਦਾ ਜੀ, ਕਾਨਫਰੰਸ ਦਾ ਵਿੱਚ ਤੁਸੀਂ ਜੋ ਵਿਦਵਾਨਾਂ ਨੂੰ ਇਕੱਠੇ ਹੋ ਕੇ ਬਹਿੰਦੇ ਆ, ਗੱਲਾਂ ਕਰਦੇ ਆ, ਇੱਕ ਦੂਜੇ ਦਾ ਗਿਆਨ ਆਪਸ ਵਿੱਚ ਤੁਸੀਂ ਸਾਂਝਾ ਕਰਦੇ ਹੈਗੇ ਆ ਬੰਦੇ ਉਹ, ਤੇ ਉਹਨਾਂ ਦੇ ਨਾਲ ਇੱਕ ਵਧੀਆ ਸਾਹਿਤ ਲਿਖ ਹੁੰਦਾ ਹੈਗਾ ਤੇ ਦੂਜਾ ਵਧੀਆ ਸੰਬੰਧ ਲਿਖ ਬਣਦੇ ਹੈਗੇ ਆ।
ਹਮ।
ਤੇ ਮੈਨੂੰ ਸਮਝਦਾ ਹੈਗਾ ਵੀ ਸਾਡੇ ਸੰਬੰਧ ਵੀ ਚੰਗੇ ਲੋਕਾਂ ਨਾਲ ਬਣੇ ਆ, ਜਿਵੇਂ ਆਪ ਜੀ ਨਾਲ ਵਰਗਿਆਂ ਲੋਕਾਂ ਨਾਲ, ਤੇ ਸਾਹਿਤ ਵੀ ਚੰਗਾ ਲਿਖ ਹੋਇਆ ਹੈਗਾ ਕਰਕੇ, ਤੇ ਤਾਂਹੀਓ ਅਸੀਂ ਦਸਵੀਂ ਨੂੰ ਹੌਸਲਾ ਕਰ ਰਹੇ ਹੈਗੇ ਆ, ਨਹੀਂ ਤਾਂ ਅਸੀਂ ਹੌਸਲਾ ਵੀ ਨਾ ਕਰੀਏ।
ਇਹ ਇਸ ਤਰ੍ਹਾਂ ਕਿਸੇ ਵੀ ਇਸ ਤਰ੍ਹਾਂ ਦੇ ਮੁਕਾਮ ਨੂੰ ਜਾਂ ਕਿਸੇ ਵੀ ਇਸ ਤਰ੍ਹਾਂ ਦੀ ਵੱਡੀ ਜਿਹੜੀ ਗਤੀਵਿਧੀ ਆ, ਉਹਨੂੰ ਕਰਨ ਵਾਸਤੇ ਸਾਨੂੰ ਬਹੁਤ ਸਹਿਯੋਗ ਚਾਹੀਦਾ ਹੈ। ਇਸ ਦੇ ਵਾਸਤੇ ਤੁਹਾਨੂੰ ਬਹੁਤ ਸਾਰਾ ਸਹਿਯੋਗ ਆਪਣੇ ਸਾਥੀਆਂ ਦਾ ਮਿਲਦਾ ਹੋਏਗਾ ਤੇ ਮਿਲਦਾ ਪਹਿਲਾਂ ਵੀ ਮਿਲਦਾ ਹੋਏਗਾ ਤੇ ਆਉਣ ਵਾਲੇ ਸਮੇਂ 'ਚ ਵੀ ਉਮੀਦ ਕਰਦੇ ਹਾਂ ਕਿ ਮਿਲਦਾ ਰਹੇਗਾ। ਤੁਸੀਂ ਕੋਈ ਸਾਥੀਆਂ ਦੇ ਨਾਂ ਲੈਣਾ ਚਾਹੋਗੇ ਜਿਨ੍ਹਾਂ ਨੇ world Punjabi conference ਦੇ ਵਿੱਚ ਹੁਣ ਤੱਕ ਤੁਹਾਡਾ ਬਹੁਤ ਹੀ ਮੋਢੇ ਨਾਲ ਮੋਢਾ ਜੋੜ ਕੇ ਤੁਹਾਡਾ ਸਾਥ ਦਿੱਤਾ, ਤੁਹਾਡੇ ਨਾਲ ਬਹੁਤ ਮਤਲਬ ਸਲਾਹ ਮਸ਼ਵਰਾ ਕਰਕੇ ਤੁਸੀਂ ਉਹਨਾਂ ਨਾਲ ਤੁਰ ਪਏ ਹੋ?
ਇਕੱਲਾ ਬੰਦਾ ਤਾਂ ਕਰ ਹੀ ਨਹੀਂ ਸਕਦਾ। ਜਿਨ੍ਹਾਂ ਇਕੱਲਿਆਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ ਹੋਊਗੀ, ਉਹ ਇੱਕ ਤੋਂ ਬਾਅਦ ਦੂਜੀ ਕਾਨਫਰੰਸ ਵਾਲਾ ਕਰਵਾ ਨਹੀਂ ਸਕਦਾ ਵੀ ਮੈਂ ਤੋਂ ਕੀ ਲੈਣਾ ਹੈਗਾ। ਤੇ ਸਾਡੇ ਕੋਲ ਤਕਰੀਬਨ ਚੌਵੀ ਕੁ ਬੰਦਿਆਂ ਦੀ ਟੀਮ ਆ, ਸਾਰੇ ਜਿਹੜੇ ਬਿਜ਼ਨਸਮੈਨ ਆ, ਪ੍ਰੋਫੈਸ਼ਨਲ ਹੈਗੇ ਆ। ਸਾਡੇ ਚੋਂ ਰਾਈਟਰ ਨਹੀਂ ਗੇ, ਅਸੀਂ ਸਿਰਫ ਪ੍ਰਬੰਧਕ ਹੀ ਹੈਗੇ ਆ। ਅਸੀਂ ਮੌਕਾ ਹੀ ਦਿੰਨੇ ਹੈਗੇ ਆ ਤਾਂ ਸਥਾਨ ਦਿੰਨੇ ਹੈਗੇ ਆ, ਤੇ ਜਿਨ੍ਹਾਂ ਕਰਕੇ world Punjabi conference ਹੋ ਰਹੀ ਹੈਗੀ ਆ। ਤੇ ਸਭ ਤੋਂ ਪਹਿਲਾਂ ਜਿਹੜਾ ਨਾਮ ਹੈ ਗਿਣਨਾ ਹੋਵੇ ਤੇ ਡਾਕਟਰ ਸੰਤੋਖ ਸਿੰਘ ਸੰਧੂ ਹੈਗੇ ਆ, ਜਿਹੜੇ ਪਹਿਲੀ ਕਾਨਫਰੰਸ ਤੋਂ ਲੈ ਕੇ ਦੋ ਹਜ਼ਾਰ ਦੀ ਨੌ ਤੋਂ ਲੈ ਕੇ ਅੱਜ ਤੱਕ ਵੀ ਕੈਸ਼ੀਅਰ ਤੁਰੇ ਆਉਂਦੇ ਹੈਗੇ ਆ।
ਹਾਂਜੀ।
ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈਗਾ ਵਾ। ਜਿਹੜੇ ਦੂਸਰੇ ਹੈਗੇ ਆ ਸਰ ਸਰਦੂਲ ਸਿੰਘ ਜੀ ਥਿਆੜਾ, ਉਹ ਮੈਂ ਚੇਅਰਮੈਨ ਹੈਗਾ ਜੀ, ਤੇ ਜਗਤ ਪੰਜਾਬੀ ਸਭਾ ਦੇ ਸਾਡੇ ਪ੍ਰਧਾਨ ਹੈਗੇ ਆ, ਉਹ ਸਰਦਾਰ ਸਰਦੂਲ ਸਿੰਘ ਜੀ ਥਿਆੜਾ ਹੈਗੇ ਆ।
ਠੀਕ ਹੈ।
ਤੇ ਇਹਨਾਂ ਤੋਂ ਬਿਨਾਂ ਸੰਜੀਤ ਸਿੰਘ ਤੇ ਗੁਰਦਰਸ਼ਨ ਸਿੰਘ ਸੀਰਾ ਜੀ, ਹੈਪੀ ਮੰਗਟ ਤੇ ਬੀਬੀਆਂ ਡਾਕਟਰ ਰਮਨੀ ਬਤਰਾ ਜੀ। ਤੇ ਵਾਈਫ ਦਾ ਜਿੱਦਾਂ ਹਿੱਸਾ ਤੁਹਾਡੇ ਨਾਲ ਨਾ ਹੋਵੇ ਤੁਸੀਂ ਕਰ ਹੀ ਕੋਈ ਨਹੀਂ ਸਕਦੇ। ਇਹ ਕਰਕੇ ਮੇਰੀ ਵਾਈਫ ਬਲਵਿੰਦਰ ਕੌਰ ਵੀ, ਰੁਪਿੰਦਰ ਕੌਰ, ਤ੍ਰਿਪਤਾ ਸੋਢੀ, ਇਹ ਇਸ ਤਰ੍ਹਾਂ ਦਾ ਚੌਵੀ ਕੁ ਬੰਦੇ ਮੈਂ ਤੁਹਾਨੂੰ ਗਿਣਾ ਸਕਦਾ ਹੈਗਾ। ਤੇ ਇਕੱਲਾ ਬੰਦਾ ਅਸਲ 'ਚ ਕਰ ਹੀ ਕੋਈ ਨਹੀਂ ਸਕਦਾ। ਜੇ ਹੈ ਨਾ ਇਕੱਲਾ ਬੰਦਾ ਮੈਂ ਕਹਿੰਦਾ ਕੰਮ ਕਰਦਾ ਹੈਗਾ, ਉਹ ਤੋਂ ਪੁਰਾਣੀ ਫਿਲਮ ਬਣਾਉਣ ਨੂੰ ਹੀ ਆ, ਕਹਿੰਦਾ ਫਿਲਮ ਦੀ ਸਟੋਰੀ ਕਿਹਨੇ ਲਿਖੀ, ਕਹਿੰਦਾ ਮੈਂ ਲਿਖੀ, ਐਕਟਿੰਗ ਕਿਹਨੇ ਕੀਤੀ, ਮੈਂ ਕੀਤੀ ਹੈ, ਗਾਣੇ ਕਿਹਨੇ ਲਿਖੇ, ਮੈਂ ਕੀਤੇ ਆ, ਤੇ ਗਾਏ ਕਿਹਨੇ, ਕਹਿੰਦਾ ਮੈਂ ਗਾਏ ਆ। ਕਹਿੰਦੇ ਪੁੱਤ ਤੂੰ ਦੇਖਾਂਗਾ ਵੀ ਇਕੱਲਾ ਤੈਨੂੰ ਦੇਖਣਾ ਵੀ ਨਹੀਂ ਕਿਸੇ ਨੇ। ਪਰ ਜਦੋਂ ਇਹੋ ਜਿਹੀ ਸੁਹਿਰਦ ਟੀਮ ਨਾਲ ਰਲੀ ਹੋਵੇ ਨਾ ਜੀ, ਇਹ ਫੇਰ ਹੀ ਨੇਪਰੇ ਸਿਰੇ ਚੜ੍ਹਦੇ ਆ ਫੰਕਸ਼ਨ ਜੀ। ਉਹਨਾਂ ਦਾ ਬਹੁਤ ਮੈਂ ਧੰਨਵਾਦੀ ਵੀ ਹਾਂ।
ਤੁਸੀਂ ਜਦੋਂ ਇਹਦੇ ਲਈ ਵਿਸ਼ੇ ਚੁਣਦੇ ਹੋ, ਤੁਹਾਡੇ ਵਿਸ਼ੇ ਬਹੁਤ ਅੱਛੇ ਹੁੰਦੇ ਆ ਜਿਨ੍ਹਾਂ ਤੇ ਵਾਕਿਆ ਨਿੱਠ ਕੇ ਚਰਚਾ ਕਰਨੀ ਚਾਹੀਦੀ ਆ ਪੰਜਾਬੀਆਂ ਨੂੰ ਔਰ ਚਿੰਤਕਾਂ ਨੂੰ। ਤੁਸੀਂ ਇਸ ਤਰ੍ਹਾਂ ਦੇ ਵਿਸ਼ੇ ਚੁਣਦੇ ਹੋ। ਇਸ ਵਾਰੀ ਤੁਹਾਡੀ ਇਸ ਕਾਨਫਰੰਸ ਦਾ, ਦਸਵੀਂ world Punjabi conference ਦੇ ਵਿਸ਼ਾ ਕਿਹੜਾ ਹੈ ਜਿਸ ਨੂੰ ਲੈ ਕੇ ਸਾਰੀ ਇੱਥੇ ਨਿੱਠ ਕੇ ਚਰਚਾ ਹੋਏਗੀ, ਵਿਚਾਰ ਚਰਚਾ ਹੋਏਗੀ?
ਸਭ ਤੋਂ ਪਹਿਲਾਂ ਹੁੰਦਾ ਸੀ ਜਦੋਂ ਤੁਸੀਂ ਨਾਂ ਹੀ ਰੱਖਿਆ world Punjabi conference ਦਾ, ਉਸ ਵੇਲੇ ਪੰਜਾਬੀ ਭਾਸ਼ਾ ਬਾਰੇ ਤਾਂ ਗੱਲ ਕਰਨੀ ਕਰਨੀ ਵੀ ਉਹਦੀ ਸਥਿਤੀ ਕੀ ਹੈਗੀ ਆ। ਇਹ ਡਾਕਟਰ ਸਤੀਸ਼ ਵਰਮਾ ਜੀ ਮੈਨੂੰ ਕਹਿੰਦੇ ਹੁੰਦੇ ਆ ਵੀ ਇਸ ਤੁਹਾਡੀਆਂ ਕਾਨਫਰੰਸਾਂ ਵਿੱਚ ਇੱਕ ਤਾਂ ਹਰੇਕ ਵਾਰੀ ਇਹ ਤਾਂ ਚਰਚਾ ਹੋਣਾ ਹੀ ਚਾਹੀਦੀ ਆ ਵੀ ਪੰਜਾਬੀ ਭਾਸ਼ਾ ਦੀ ਸਥਿਤੀ ਕੀ ਹੈਗੀ ਆ। ਜਿਹੜਾ ਇਸ ਵਾਰੀ ਵਿਸ਼ਾ ਰੱਖਿਆ ਗਿਆ ਹੈਗਾ ਵਾ, ਉਹ ਰੱਖਿਆ ਪੰਜਾਬੀ ਨਾਇਕ, ਪੰਜਾਬੀ ਹੀਰੋ।
ਹੂੰ।
ਸਾਡੇ ਕਿਹੜੇ ਕਿਹੜੇ ਅਣਗੌਲੇ ਜਾਂ ਜਿਹੜੇ ਹੈਗੇ ਹੀਰੋ ਸੀਗੇ, ਉਹ ਕਿਹੜੇ ਕਿਹੜੇ ਹੀਰੋ ਹੈ, ਉਹਨਾਂ ਦੀ ਉਹਨਾਂ ਦੇ ਬਾਰੇ ਪੇਪਰ ਪੜ੍ਹੇ ਜਾਣਗੇ ਤੇ ਉਹਨਾਂ ਬਾਰੇ ਗੱਲਾਂ ਹੋਣਗੀਆਂ ਵੀ ਸਾਡੇ ਪੰਜਾਬੀ ਨਾਇਕ ਹੈਗੇ ਕਿਹੜੇ ਆ।
ਬਿਲਕੁਲ।
ਤੇ ਇਹ ਚੱਠਾ ਸਾਹਿਬ, ਬਹੁਤ ਵਾਰ ਏਦਾਂ ਹੁੰਦਾ ਹੈ ਕਿ ਕਾਨਫਰੰਸ, ਇੱਕ ਦਿਨ ਦੀ ਕਾਨਫਰੰਸ ਕਰਾਉਣੀ ਹੀ ਬੜਾ ਔਖਾ ਮੁਸ਼ਕਲ ਕਾਰਜ ਹੈ, ਕਾਫੀ ਇਹਦੇ ਵਾਸਤੇ ਵੱਡੀ ਟੀਮ ਔਰ ਵੱਡੀ ਪਿੱਛੇ ਘਾਲਣਾ ਚਾਹੀਦੀ ਹੈ। ਤੇ ਮੈਨੂੰ ਨਿੱਜੀ ਤੌਰ ਤੇ ਵੀ ਤੁਹਾਡੇ ਵਾਲੀ ਕਾਨਫਰੰਸ ਪਿਛਲੇ ਵਰੇ ਅਟੈਂਡ ਕਰਨ ਦਾ ਮੌਕਾ ਮਿਲਿਆ ਔਰ ਤੁਹਾਡੇ ਬਹੁਤ ਸੁਚਾਰੂ ਪ੍ਰਬੰਧ ਨੇ, ਮੈਂ ਆਪ ਨਿੱਜੀ ਤੌਰ ਤੇ ਮਹਿਸੂਸ ਕੀਤਾ। ਤੇ ਤੁਸੀਂ ਲਗਾਤਾਰ ਇਹ ਤਿੰਨ ਦਿਨ ਇਸ ਤਰ੍ਹਾਂ ਦੇ ਪ੍ਰਬੰਧ ਵਾਸਤੇ ਇੱਕ ਕਿਸ ਨੂੰ ਕ੍ਰੈਡਿਟ ਦਿੰਦੇ ਹੋ, ਕਿਸ ਤਰ੍ਹਾਂ ਦੀ ਤੁਹਾਡੀ ਟੀਮ ਹੈ ਤੁਹਾਡੇ ਨਾਲ ਕਿ ਇਹ ਇੰਨਾ ਹਰ ਪੱਖੋਂ ਹੀ, ਅਨੁਸ਼ਾਸਨ ਪੱਖੋਂ ਤੁਹਾਡਾ ਮੈਂ ਦੇਖਿਆ ਔਰ ਤੁਸੀਂ ਚਿੰਤਕਾਂ ਦੀ ਲਿਸਟ ਇੰਨੀ ਲੰਬੀ ਔਰ ਇੰਨੇ ਵਧੀਆ, ਮੈਂ ਨਿੱਜੀ ਤੌਰ ਤੇ ਦੱਸਣਾ ਚਾਹ ਰਹੀ ਕਿ ਮੈਨੂੰ ਬਹੁਤ ਅੱਛਾ ਲੱਗਾ। ਤੁਸੀਂ ਇਹਨਾਂ ਤਿੰਨ ਦਿਨਾਂ 'ਚ ਕਿੱਦਾਂ ਕਿਸ ਤਰ੍ਹਾਂ ਆਰਗੇਨਾਈਜ਼ ਕਰਦੇ ਇੰਨਾ ਵੱਡਾ ਕਾਰਜ?
ਪਹਿਲੀ ਗੱਲ ਮੈਂ ਦੱਸਾਂ ਨਾ ਜੀ, ਸਾਨੂੰ ਨਾ ਬਹੁਤ ਸਾਰੇ ਡਾਕਟਰ ਰਜਿੰਦਰਪਾਲ ਸਿੰਘ ਬਰਾੜ ਜੀ ਕਹਿੰਦੇ ਵੀ ਕਾਨਫਰੰਸ ਹੁੰਦੀ ਕੀ ਹੈਗੀ ਆ।
ਹੂੰ
ਉਹ ਕਹਿੰਦੇ ਵੀ ਜਦੋਂ ਇੱਕ ਵਿਸ਼ੇ ਦੇ ਉੱਪਰ ਘੱਟੋ ਘੱਟ ਤਿੰਨ ਦਿਨ ਲਗਾਤਾਰ ਉਹ ਤੇ ਡਿਸਕਸ਼ਨ ਹੋਵੇ, ਕਾਨਫਰੰਸ ਹੁੰਦੀ ਉਹ ਆ।
ਹੂੰ
ਜਿਹੜੀ ਇੱਕ ਦਿਨ ਦੀ ਹੁੰਦੀ ਕਾਨਫਰੰਸ ਨਾ, ਉਹ ਕਾਨਫਰੰਸ ਨਹੀਂ ਹੁੰਦੀ। ਉਹ ਕਵੀ ਦੇ ਸਿਰਫ ਨਾਂ ਹੀ ਰੱਖੇ ਜਾਂਦੇ ਆ ਵੀ ਉਹ ਕਾਨਫਰੰਸ ਹੈਗੀ ਆ, ਪਰ ਉਹ ਕਾਨਫਰੰਸ ਨਹੀਂ ਹੁੰਦੀ। ਜਦੋਂ ਇੱਕ ਵਿਸ਼ੇ ਦੇ ਉੱਪਰ ਬਹੁਤ ਦਿਨ ਇਕੱਠੇ ਹੋ ਕੇ ਵਿਦਵਾਨ ਉਹਨਾਂ ਤੇ ਵਿਚਾਰਾਂ ਕਰਦੇ ਹੈਗੇ ਆ ਤੇ ਉਹ 'ਚ ਡਿਸਕਸ਼ਨ ਹੁੰਦੀ ਆ, ਲੋਕਾਂ ਤੋਂ ਵਿਚਾਰ ਲਏ ਜਾਂਦੇ ਆ, ਘੱਟੋ ਘੱਟ ਉਹਨਾਂ ਦੀਆਂ ਕਾਰਵਾਈ ਛਪਦੀਆਂ ਹੈਗੀਆਂ ਵਾ, ਉਹ ਕਾਨਫਰੰਸ ਹੁੰਦੀ ਹੈਗੀ ਆ। ਇਹਦੇ ਕਰ ਲਈ ਡਿਸਿਪਲਨ ਜਿਹੜਾ ਰੱਖਣ ਦੇ ਲਈ ਨਾ ਜੀ, ਜਦੋਂ ਤੁਹਾਡੇ ਲਿਖਤੀ ਰੂਪ, ਲਿਖਤੀ ਤੁਹਾਡੇ ਅਸੂਲ ਹੋਣ, ਜਦੋਂ ਆਪ ਵੀ ਤੁਸੀਂ ਉਹਨਾਂ ਨੂੰ ਮੰਨਦੇ ਹੋਵੋ, ਫੇਰ ਹੀ ਕਾਮਯਾਬੀ ਤੇ ਫੇਰ ਹੀ ਡਿਸਿਪਲਨ ਰਹਿੰਦਾ ਹੈ। ਜਿਹੜਾ ਡਿਸਿਪਲਨ ਹੈਗਾ ਵਾ, ਅਸੀਂ ਲੋਕਾਂ ਲਈ ਨਹੀਂ ਹੁੰਦਾ, ਸਾਡੇ ਆਪ ਦੇ ਲਈ ਵੀ ਹੁੰਦਾ ਹੈਗਾ। ਅਸੀਂ ਉਹ ਲਿਖਤੀ ਨਿਯਮ, ਮੈਨੂੰ ਅੱਜ ਵੀ ਯਾਦ ਆ ਜਦੋਂ ਮੈਂ ਬਣਾਉਣ ਲੱਗਾ ਸੀਗਾ ਵੀ ਆਪਾਂ ਨਿਯਮ ਬਣਾਉਣੇ ਹੈਗੇ ਆ, ਤੇ ਬਹੁਤ ਕਹਿੰਦੇ ਚੱਠਾ ਤੇਰੇ ਕੋਲ ਬਣਾ ਨਹੀਂ ਹੋਣੇ, ਕਿਉਂਕਿ ਵੱਡੇ ਵੱਡੇ ਵਿਦਵਾਨ ਨਾ ਤੇ ਇਹਨਾਂ ਦੇ ਟਾਈਮ ਦੀ ਤੁਸੀਂ ਪਾਬੰਦੀ ਲਾ ਸਕਦੇ ਹੋ ਤੇ ਨਾ ਇਹ ਕਿਹੜੇ ਵਿਸ਼ੇ ਤੇ ਬੋਲਣਗੇ, ਤੁਸੀਂ ਇਹ ਤੇ ਪਾਬੰਦੀ ਲਾ ਨਹੀਂ ਸਕਦੇ ਹੋ, ਕਿਉਂਕਿ ਉਹਨਾਂ ਦੇ ਨਾਂ ਵੱਡੇ ਹੁੰਦੇ ਹੈਗੇ ਆ। ਤੇ ਉਦੋਂ ਮੈਂ ਕਿਹਾ ਸੀ ਮੈਨੂੰ ਨਾਂ ਵੱਡੇ ਨਹੀਂ ਚਾਹੀਦੇ, ਸਾਨੂੰ ਵਿਸ਼ਾ ਚਾਹੀਦਾ ਵੀ ਜਿਹੜਾ ਵਿਸ਼ਾ ਅਸੀਂ ਦੱਸਿਆ ਹੈਗਾ ਉਸੇ ਤੇ ਹੀ ਗੱਲ ਕਰਨ। ਜੇ ਅਸੀਂ ਨੈਤਿਕਤਾ ਦੀ ਵਿਸ਼ਾ ਰੱਖਿਆ ਸੀਗਾ, ਅਸੀਂ ਸਵਾਏ ਨੈਤਿਕਤਾ ਤੋਂ ਬਿਨਾਂ ਹੋਰ ਕਹਿੰਦੇ ਸੀ ਬਾਬਾ ਮਿੰਨਤੀ ਕਰ ਲੈਂਦੇ ਤੇਰੀ, ਤੇ ਸਾਨੂੰ ਨੈਤਿਕਤਾ ਦੇ ਬਾਰੇ ਹੀ ਲਿਖ ਦੇ, ਦੱਸ ਦੇ। ਤੇ ਉਹਦੇ ਲਈ ਕਾਫੀ ਤੁਹਾਨੂੰ ਮੁਸ਼ਕਲਾਂ ਵੀ ਸਾਹਮਣੀਆਂ ਕਰਨੀਆਂ ਪੈਂਦੀਆਂ ਹੈਗੀਆਂ। ਤੁਸੀਂ ਨੈਤਿਕਤਾ ਦੀ ਅੱਜ ਤੱਕ ਕਿਤਾਬ ਨਹੀਂ ਸੀ, ਤੁਸੀਂ ਕਿੱਥੋਂ ਲਿਖ ਲਓਗੇ, ਇਹਦੇ ਵਿਸ਼ੇ ਦੀ ਲੋੜ ਨਹੀਂ ਗੀ, ਬੜਾ ਕੁਛ ਲਿਖਿਆ। ਪਰ ਜਦੋਂ ਤੁਹਾਡੀਆਂ ਗੱਲਾਂ ਹੁੰਦੀਆਂ ਉਦੋਂ ਤੁਹਾਡੇ 'ਚ ਕੋਈ ਗੱਲ ਤਾਂ ਹੁੰਦੀ ਆ। ਜਦੋਂ ਲੀਹੋਂ ਤੁਸੀਂ ਟੁੱਟ ਕੇ ਹੋਰ ਕੰਮ ਕਰਦੇ ਹੋ ਤੇ ਉਦੋਂ ਹੀ ਗੱਲਾਂ ਬਣਦੀਆਂ ਹੈਗੀਆਂ। ਡਿਸਿਪਲਨ ਦੇ ਵਿੱਚ ਸਿਰਫ ਇਹੋ ਹੀ ਆ ਵੀ ਇੱਕ ਲਿਖਤੀ ਨਿਯਮ ਬਣਾਏ ਹੋਏ ਹੈਗੇ ਆ, ਲਿਖਤੀ ਅਸੂਲ ਹੈਗੇ ਆ, ਜਿਨ੍ਹਾਂ ਕਰਕੇ ਸਾਡਾ ਉਹ ਜਿਹੜਾ ਅਨੁਸ਼ਾਸਨ ਜਿਹੜਾ ਹੈਗਾ ਸਾਡੀ ਕਾਨਫਰੰਸ ਦਾ ਚੱਲਦਾ ਹੈਗਾ। ਜੇ ਟਾਈਮ ਦਿੱਤਾ ਅੱਠ ਮਿੰਟ ਦਾ ਤੇ ਅੱਠ ਮਿੰਟ ਹੀ ਹੁੰਦਾ, ਨੌਵਾਂ ਮਿੰਟ ਅਜੇ ਤੱਕ ਕੋਈ ਲੈ ਹੀ ਨਹੀਂ ਸਕਿਆ। ਇਸ ਕਰਕੇ ਅਸੀਂ ਹਰੇਕ ਨੂੰ ਬਰਾਬਰ ਵੀ ਕਹਿੰਦੇ ਵੀ ਭਾਈ ਵਿਸ਼ੇ ਤੇ ਵੀ ਰਹੀਓ ਤੇ ਟਾਈਮ ਤੇ ਵੀ ਰਹੀਓ। ਇਹ ਸਾਰੀਆਂ ਗੱਲਾਂ ਸਾਨੂੰ ਤੁਹਾਡੇ ਵਰਗੇ ਵਿਦਵਾਨਾਂ ਨੇ ਸਿਖਾਈਆਂ। ਮੈਨੂੰ ਤਾਂ ਜੋ ਪਹਿਲੇ ਦੋ ਕਾਨਫਰੰਸਾਂ ਕਰਾਈਆਂ, ਸਾਡਾ ਕੰਮ ਹੀ ਬੋਤਲਾਂ ਚੱਕਣ ਦਾ ਹੁੰਦਾ ਸੀਗਾ, ਪਾਣੀ ਦੀਆਂ ਬੋਤਲਾਂ, ਪਾਣੀ ਦੀਆਂ ਬੋਤਲਾਂ ਚੱਕ ਲਈਆਂ, ਪ- ਪਲੇਟਾਂ ਚੱਕ ਲਈਆਂ, ਜੇ ਪੇਪਰ ਕਿਹਨੇ ਪੜ੍ਹਨਾ, ਕੀ ਕਰਨਾ, ਮੈਨੂੰ ਪਤਾ ਕੁਛ ਨਹੀਂ ਹੁੰਦਾ ਸੀਗਾ। ਇਹ ਤਜਰਬੇ ਦੇ ਨਾਲ ਹੀ ਗੱਲਾਂ ਸਾਡੇ ਕੋਲ ਤੁਹਾਡੇ ਵਰਗੇ ਵਿਦਵਾਨਾਂ ਦੇ ਕੋਲੋਂ ਹੀ ਸਿੱਖੀਆਂ ਹੈਗੀਆਂ ਵਾ, ਜਿਹਦਾ ਕਰਕੇ ਮੈਂ ਸਮਝਦਾ ਵੀ ਅਸੀਂ ਇਸ ਵੇਲੇ ਠੀਕ ਚਲਾ ਰਹੇ ਹਾਂ ਜੀ ਕੰਮ।
ਤੇ ਚੱਠਾ ਸਾਹਿਬ, ਜਦੋਂ ਵੀ ਕੋਈ ਕਾਰਜ ਅਸੀਂ ਕਰਦੇ ਹਾਂ ਤੇ ਉਹਦੇ ਵਾਸਤੇ ਸਾਨੂੰ ਪੈਸੇ ਦੀ ਆਰਥਿਕ ਹਲਾਲੇ ਦੀ ਬੜੀ ਲੋੜ ਹੁੰਦੀ ਹੈ, ਆਰਥਿਕ ਹੰਗਾਰੇ ਦੀ, ਕੋਈ ਗ੍ਰਾਂਟ ਚਾ ਮਿਲ ਜਾਵੇ ਜਾਂ ਕਿਸੇ ਤਰ੍ਹਾਂ ਕੋਈ ਸਾਡੀ ਆਰਥਿਕ ਮਦਦ ਹੋ ਸਕੇ। ਤੇ ਜਦੋਂ ਤੁਸੀਂ ਇੰਨਾ ਵੱਡੀ ਵਰਲਡ ਕਾਨਫਰੰਸ ਕਰਾਉਂਦੇ ਹੋ, ਉਸ ਵੇਲੇ ਤੁਹਾਡੇ ਕੋਲ ਗ੍ਰਾਂਟ ਦੀ ਜਾਂ ਇਸ ਤਰ੍ਹਾਂ ਦੀ ਕਿਵੇਂ ਪ੍ਰਬੰਧ ਹੁੰਦਾ ਹੈ ਸਾਰਾ?
ਗ੍ਰਾਂਟ ਕਈ ਵਾਰੀ ਕਹਿ ਦਿੰਦੇ ਵੀ ਸਾਡਾ ਗੌਰਮੈਂਟ ਤੋਂ ਗ੍ਰਾਂਟਾਂ ਲੈਂਦੇ ਹੋ, ਕੁਛ ਲੈਂਦੇ ਹੁੰਦੇ ਹੈਗੇ ਆ। ਅੱਜ ਤੱਕ ਸਾਡੇ ਅਸੀਂ ਗ੍ਰਾਂਟ ਕਦੀ ਅਪਲਾਈ ਨਹੀਂ ਕੀਤੀ। ਗ੍ਰਾਂਟ ਲੈਣ ਲੈ ਲੈਣ ਤੇ ਉਹ ਸਾਡਾ ਹੱਕ ਬਣਦਾ, ਜੇ ਮਿਲਦੀ ਉਹ ਤਾਂ ਲੈ ਸਕਦੇ ਅਸੀਂ। ਪਰ ਇੱਕ ਬੰਦੇ ਨੇ ਮੈਨੂੰ ਕਿਹਾ ਸੀਗਾ ਵੀ ਜੇ ਕਿਤੇ ਇੱਕ ਵਾਰੀ ਤੁਸੀਂ ਦਸ ਹਜ਼ਾਰ ਡਾਲਰ ਦੀ ਵੀ ਗ੍ਰਾਂਟ ਲੈ ਲਓ ਨਾ, ਜੇ ਤੁਸੀਂ ਉਹਨੂੰ ਹਿਸਾਬ ਨਾ ਦੇ ਦੇ ਸਕੋ ਗੌਰਮੈਂਟ ਨੂੰ, ਤੇ ਸਾਰੀ ਉਮਰ ਤੁਸੀਂ ਬਲੈਕ ਲਿਸਟ ਹੋਏ ਰਹਿੰਦੇ ਹੋ। ਇਸ ਕਰਕੇ ਅੱਜ ਤੱਕ ਕਦੇ ਅਸੀਂ ਗ੍ਰਾਂਟ ਅਪਲਾਈ ਨਹੀਂ ਕੀਤੀ। ਨਾ ਅਪਲਾਈ ਨਾ ਅਪਲਾਈ ਕਰਨ ਕਰਕੇ ਹੀ ਕੰਮ ਕਰੀ ਜਾਂਦੇ ਹੈਗੇ ਆ। ਸਾਡੇ ਕੋਲ ਚੌਵੀ ਬੰਦੇ ਦੱਸਿਆ ਹੈਗਾ, ਚੌਵੀ ਬੰਦੇ ਸਾਰੇ ਹੀ ਪ੍ਰੋਫੈਸ਼ਨਲ ਹੈਗੇ ਆ। ਅਸੀਂ ਅੱਜ ਤੱਕ ਵੀ ਕਦੀ ਪਰਚੀ ਛਾਪ ਕੇ ਲੋਕਾਂ ਕੋਲੋਂ ਪੈਸੇ ਮੰਗਣ ਨਹੀਂ ਗਏ। ਸਾਡੇ ਬੰਦੇ ਜਦੋਂ ਮੀਟਿੰਗ ਹੁੰਦੀ ਆ, ਆਪਣੇ ਤੌਰ ਤੇ ਹੀ ਪੂਲ ਕਰ ਲੈਂਦੇ, ਅਸੀਂ ਆਪਦੇ ਕੋਲੋਂ ਹੀ ਪੈਸੇ ਪਾ ਲੈਂਦੇ ਹੈਗੇ ਆ। ਮੇਰੇ ਖਿਆਲ ਆ ਜਿਹੜੇ ਲੋਕਾਂ ਨੇ ਇਕੱਲਿਆਂ ਨੇ ਆਪਦੇ ਕੋਲੋਂ ਖਰਚਾ ਕੀਤਾ ਹੋਣਾ, ਉਹ ਤਾਂ ਨਹੀਂ ਕਰਾ ਸਕੇ। ਜਦੋਂ ਉਹ ਖਰਚਦੇ ਆ ਕੋਈ ਆ ਤੇ ਇਕੱਠਾ ਕੋਈ ਕਰਦਾ ਹੈਗਾ। ਇਹ ਪੈਸੇ ਵੀ ਸਾਡੇ ਹੁੰਦੇ ਆ ਤੇ ਇਕੱਠੇ ਵੀ ਅਸੀਂ ਆਪ ਹੀ ਆਪ ਹੀ ਆਪਦੇ ਕੋਲੋਂ ਹੀ ਕਰਦੇ ਹੈਗੇ ਆ, ਆਪ ਹੀ ਇਹਦਾ ਪ੍ਰਬੰਧ ਖਰਚਦੇ ਵੀ ਅਸੀਂ ਆਪ ਹੀ ਆ। ਇਸੇ ਕਰਕੇ ਲਗਾਤਾਰ ਕਰਾਈ ਜਾਂਦੇ ਆ ਅਸੀਂ। ਤੇ ਮੈਨੂੰ ਇਹ ਲੱਗਦਾ ਹੈਗਾ ਉਹ ਗ੍ਰਾਂਟ ਅੱਜ ਤੱਕ ਸਾਡਾ ਅਸੀਂ ਸਾਡੇ ਕੋਲ ਅਪਲਾਈ ਹੋਣੀ ਵੀ ਨਹੀਂ ਗੀ ਤੇ ਨਾ ਲੋਕਾਂ ਕੋਲ ਘਰ ਘਰ ਜਾ ਕੇ ਅਸੀਂ ਪਰਚੀਆਂ ਕੱਟ ਕੇ ਪੈਸੇ ਮੰਗਣੇ ਆ, ਕਦੀ ਮੰਗਣ ਦੀ ਲੋੜ ਨਹੀਂ ਪੈਣੀ ਸਾਨੂੰ।
ਬਹੁਤ ਮਤਲਬ ਕਹਿੰਦੇ ਨੇ ਕਿ ਜਦੋਂ ਤੁਸੀਂ ਚੰਗਾ ਕੋਈ ਕਾਰਜ ਕਰਦੇ ਹੋ ਤੇ ਤੁਹਾਨੂੰ ਆਪ ਹੀ ਹੁਨਰ ਵੀ ਆਪ ਹੀ ਤੁਹਾਡੇ ਕੋਲ ਸਾਰਾ, ਜਿਵੇਂ ਕਹਿੰਦੇ ਨੀਤ ਨੂੰ ਮੁਰਾਦਾਂ, ਤੇ ਜੇ ਚੰਗੀ ਨੀਅਤ ਨਾਲ ਅਸੀਂ ਕੋਈ ਕੰਮ ਸ਼ੁਰੂ ਕਰਦੇ ਹਾਂ ਤੇ ਸਾਡੀ ਮੈਨੂੰ ਲੱਗਦਾ ਕਿ ਆਰਥਿਕ ਤੌਰ ਤੇ ਸਾਨੂੰ ਦਿਲ ਵੀ ਖੁੱਲਾ ਕਰਨਾ ਪੈਂਦਾ ਥੋੜਾ ਜਿਹਾ, ਹੈ ਨਾ, ਦਿਲ ਸਮੁੰਦਰ ਬਣਾਉਣਾ ਪੈਂਦਾ ਤਾਂ ਹੀ ਗੱਲ ਬਣਦੀ ਹੈ, ਨਹੀਂ ਤੇ ਇਸ ਤਰ੍ਹਾਂ ਦੇ ਕਾਰਜ ਕਰਨੇ ਕਾਫੀ ਮੁਸ਼ਕਲ ਨੇ। ਤੁਸੀਂ ਕੈਨੇਡਾ ਦੇ ਵਿੱਚ ਸਿਰਫ ਮਤਲਬ ਬਰੈਂਪਟਨ ਜਾਂ ਤੋਂ ਇਲਾਵਾ ਕੈਨੇਡਾ ਦੇ ਵਿੱਚ ਕਿਸੇ ਹੋਰ ਸ਼ਹਿਰ 'ਚ ਕਰਾਉਂਦੇ ਹੋ ਜਾਂ ਇੰਡੀ ਕੈਨੇਡਾ ਤੋਂ ਇਲਾਵਾ ਇੰਡੀਆ ਦੇ ਵਿੱਚ ਵੀ ਕਦੀ ਤੁਸੀਂ ਕਾਨਫਰੰਸ ਕੋਈ ਇੱਦਾਂ ਦੀਆਂ world Punjabi conference ਦੇ ਤੌਰ ਤੇ ਕੋਈ ਕਰਵਾਈਆਂ ਨੇ?
ਆਮ ਕਰਕੇ ਪਹਿਲਾਂ ਆਖਿਆ ਸੀਗਾ ਵੀ ਅਸੀਂ ਹੈਗੇ ਕੈਨੇਡਾ ਦੇ ਵਿੱਚ, ਕੈਨੇਡਾ ਦੇ ਹੀ ਸਾਡੇ ਪ੍ਰਬੰਧਕ ਹੈਗੇ ਆ।
ਹੂੰ।
ਅਸੀਂ ਪਹਿਲੇ ਦਿਨ ਤੋਂ ਹੀ ਫੈਸਲਾ ਕੀਤਾ ਸੀਗਾ ਕਦੀ ਵੀ ਕਿਸੇ ਹੋਰ ਦੇਸ਼ ਦੇ ਵਿੱਚ ਜਾ ਕੇ ਕਦੇ ਨਾ ਸ਼ਹਿਰ ਵਿੱਚ ਨਾ ਕਿਸੇ ਹੋਰ ਦੇਸ਼ ਵਿੱਚ ਕਾਨਫਰੰਸ ਕਰਾਉਣੀ ਨਹੀਂ ਗੀ, ਕਿਉਂਕਿ ਨਾ ਤਾਂ ਸਾਡੇ ਕੋਲ ਉੱਥੇ ਸਾਨੂੰ ਵਲੰਟੀਅਰ ਹੀ ਮਿਲਣੇ ਆ, ਨਾ ਵਰਕਰ ਹੀ ਮਿਲਣੇ ਹੈਗੇ ਆ।
ਹੂੰ। ਹਾਂਜੀ।
ਜਦੋਂ ਕਾਨਫਰੰਸ ਹੁੰਦੀ ਹੈਗੀ ਆ, ਉਹ ਤੁਹਾਡੀ ਆਪਦੇ ਸ਼ਹਿਰ 'ਚ ਜਿੱਥੇ ਤੁਹਾਡੇ ਕੋਲ ਆਪਣੇ ਪ੍ਰਬੰਧਕ ਆ ਉੱਥੇ ਹੀ ਹੋ ਸਕਦੀ ਹੈਗੀ ਆ। ਅਸੀਂ ਅੱਜ ਤੱਕ ਵੀ ਕਦੇ ਵੀ ਜਗਤ ਪੰਜਾਬੀ ਸਭਾ ਵੱਲੋਂ ਕਿਸੇ ਦੇਸ਼ ਵਿੱਚ ਕਦੇ ਵੀ ਕਾਨਫਰੰਸ ਨਾ ਕਰਾਈ ਆ ਤੇ ਨਾ ਕਦੀ ਕਰਾਵਾਂਗੇ ਤੇ ਨਾ ਕੋਈ ਕਰਾਉਣ ਦੀ ਸੈਂਸ ਹੀ ਬਣਦੀ। ਅਸੀਂ ਆਪਦਾ ਨਾਂ ਹੀ ਰੱਖ ਸਕਦੇ, ਉੱਥੇ ਕਰਾਈ ਆ। ਅਸੀਂ ਕਰਾਉਣ 'ਚ ਸਮਰੱਥ ਵੀ ਨਹੀਂ ਗੇ ਤੇ ਕਰਾਂਗੇ ਵੀ ਨਹੀਂ, ਸਾਡੇ ਕੋਲ ਹੋਣੀ ਵੀ ਨਹੀਂ ਗੀ। ਅਸੀਂ ਅੱਜ ਤੱਕ ਕਦੇ ਵੀ ਭਾਗ ਜ਼ਰੂਰ ਲਿਆ, ਜਦੋਂ ਉੱਥੇ ਸਾਡੇ ਨਾਲ ਦੇ ਦੋਸਤ ਉੱਥੇ ਕਰਦੇ ਆ ਤਾਂ ਉੱਥੇ ਜਾ ਜ਼ਰੂਰ ਆਉਂਦੇ ਆ, ਅਸੀਂ ਦੇਖ ਆਉਂਦੇ ਹੈਗੇ ਆ, ਪਰ ਅਸੀਂ ਅੱਜ ਤੱਕ ਕਦੇ ਵੀ ਕੋਈ ਬਾਹਰ ਨਾ ਕੀਤੀ ਆ, ਨਾ ਕਰਾਵਾਂਗੇ।
ਮਤਲਬ ਤੁਸੀਂ ਜਦੋਂ ਇੱਥੇ ਕਰਾ- ਕਰਾਉਂਦੇ ਹੋ ਕੈਨੇਡਾ ਦੇ ਵਿੱਚ ਤਾਂ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਡੇ ਕੋਲ ਕਾਫੀ ਪੰਜਾਬੀ ਭਾਈਚਾਰਾ ਹੈ ਜਿਹੜਾ ਇਸ ਨੂੰ ਵੇਖਣ, ਅਟੈਂਡ ਕਰਨ, ਦਰਸ਼ਕ ਦੇ ਤੌਰ ਤੇ ਵੀ ਆਉਂਦੇ ਆ, ਬਹੁਤ ਹੁੰਗਾਰਾ ਤੁਹਾਨੂੰ ਭਰਵਾਂ ਮਿਲਦਾ ਹੈ?
ਅੱਜ ਤੱਕ ਜਦੋਂ ਵੀ ਕਾਨਫਰੰਸਾਂ ਮੈਂ ਬਾਹਰ ਜਾ ਕੇ ਦੇਖੀਆਂ ਹੋਣਗੀਆਂ ਤੇ ਪੰਦਰਾਂ ਸਤਾਰਾਂ ਓਪਨਿੰਗ ਤੋਂ ਬਾਅਦ ਕੋਈ ਬੰਦੇ ਹੁੰਦੇ ਨਹੀਂਗੇ। ਇੱਥੇ ਮੈਂ ਦੇਖਿਆ, ਇੱਥੇ ਸਵੇਰੇ ਚਾਰ ਸੌ ਬੰਦਾ ਹੁੰਦਾ, ਸ਼ਾਮ ਨੂੰ ਸਾਢੇ ਚਾਰ ਸੌ ਬੰਦਾ ਹੁੰਦਾ ਹੈਗਾ। ਜਿੰਨਾ ਇੱਥੇ ਭਰਵਾਂ ਹੁੰਗਾਰਾ ਮੈਂ ਦੇਖਿਆ ਹੈਗਾ, ਜਿਹੜੀਆਂ ਬਾਹਰਲੇ ਦੇਸ਼ਾਂ ਵਿੱਚ ਮੈਂ ਕਾਨਫਰੰਸਾਂ ਦੇਖੀਆਂ ਵੀ ਹੈਗੀਆਂ ਵਾ, ਉਹਨਾਂ ਦੇ ਕਹਿਣ ਨੂੰ ਹੀ ਹੁੰਦਾ ਕਾਨਫਰੰਸ, ਮੈਨੂੰ ਲੱਗਿਆ ਨਹੀਂ ਵੀ ਕਦੀ ਮੇਰਾ ਮਨ ਨਹੀਂ ਖੁਸ਼ ਹੋਇਆ। ਬਹੁਤ ਵਾਰੀ ਤਾਂ ਪੇਪਰ ਪੜ੍ਹਨ ਵਾਲੇ ਵੀ ਉੱਠ ਕੇ ਚਲੇ ਜਾਂਦੇ ਹੈਗੇ ਆ ਤੇ ਉਹਨਾਂ ਨੂੰ ਸੁਣਨ ਵਾਲਾ ਵੀ ਕੋਈ ਨਹੀਂ ਹੁੰਦਾ। ਉਹ ਮੈਨੂੰ ਕਰਨ ਅਜੈਬ ਸਿੰਘ ਸੰਘੇ ਵਾਲੀ ਗੱਲ ਯਾਦ ਰਹਿੰਦੀ ਹੈਗੀ ਆ। ਇੱਕ ਦਰਿਆ ਡਾਕਟਰ ਦਰਿਆ ਸੀਗੇ ਅੰਮ੍ਰਿਤਸਰ ਵਾਲੇ, ਉਹ ਵਿਚਾਰੇ ਦੁਨੀਆ 'ਚ ਨਹੀਂ ਰਹੇ, ਬੜੇ ਮਿੱਤਰ ਸੀ ਮੇਰੇ। ਤੇ ਉਹ ਕਹਿੰਦੇ ਦੱਸੋ ਮੈਂ ਹੁਣ ਰਾਏ ਕਿਹਨੂੰ ਦੇਵਾਂ? ਜਿਹੜਾ ਬੰਦਾ ਪੜ੍ਹਦਾ ਉਹ ਫਾਰਮੈਲਿਟੀ ਦੇ ਤੌਰ ਤੇ ਹੁੰਦੀਆਂ ਹੈਗੀਆਂ, ਪਰ ਇਹ ਸਾਡੀ ਕਾਨਫਰੰਸ ਆ ਫਾਰਮੈਲਿਟੀ ਤੇ ਨਹੀਂ ਗੀ, ਇਹ ਸਾਰੇ ਲੋਕ ਦਿਲੋਂ ਕਰਦੇ ਹੈਗੇ ਆ ਤੇ ਇਹਦੇ ਰਿਜ਼ਲਟ ਵੀ ਇਸੇ ਕਰਕੇ ਹੀ ਚੰਗੇ ਸਾਨੂੰ ਆਏ ਆ ਜੀ।
ਤੇ ਚੱਠਾ ਸਾਹਿਬ, ਕਿਹੜੇ ਕਿਹੜੇ ਦੇਸ਼ ਤੋਂ ਜ਼ਿਆਦਾ ਤੁਹਾਨੂੰ ਹੁੰਗਾਰਾ ਮਿਲਦਾ ਆ ਆਪਣੇ, ਤੁਸੀਂ ਦੱਸੋਗੇ ਕਿ ਪਿਛਲੇ ਜਿਵੇਂ ਆਪਣੇ ਨਵਾਂ ਨੌ ਪੰਜਾਬੀ ਕਾਨਫਰੰਸ ਤੁਸੀਂ ਕੀਤੀਆਂ ਨੇ ਉਹਦੇ ਆਧਾਰ ਤੇ?
ਸ਼ੁਰੂ ਵਿੱਚ ਜਦੋਂ ਦੋ ਹਜ਼ਾਰ ਨੌ ਸ਼ੁਰੂ ਕੀਤੀ ਸੀ ਨਾ ਜੀ, ਹਜ਼ਾਰ ਹੰਗਾਰਾ ਤਾਂ ਅੱਜ ਵੀ ਪੰਜਾਬ ਇੰਡੀਆ ਤੋਂ ਹੀ ਜ਼ਿਆਦਾ ਸਾਨੂੰ ਮਿਲਦਾ ਹੈਗਾ ਵਾ।
ਹੂੰ
ਉਦੋਂ ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਕਿਉਂਕਿ ਮੈਂ ਪੰਜਾਬੀ ਯੂਨੀਵਰਸਿਟੀ ਲਾਅ ਕੀਤਾ ਹੈਗਾ ਵਾ, ਪਰ ਪੰਜਾਬੀ ਯੂਨੀਵਰਸਿਟੀ ਸੰਬੰਧਿਤ ਤਾਂ ਹੈਗਾ ਨਾ ਮੇਰਾ। ਉਦੋਂ ਵੀ ਪੰਜਾਬੀ ਯੂਨੀਵਰਸਿਟੀ ਤੋਂ ਜ਼ਿਆਦਾ ਬੰਦੇ ਆਏ ਸੀਗੇ। ਉਹਦੇ ਵਾਈਸ ਚਾਂਸਲਰ ਇਹ ਵਾਲੀਆ ਸਾਹਿਬ, ਸੁਰਜੀਤ ਸਿੰਘ ਭੱਟੀ, ਜਿੰਨੇ ਵੀ ਬੰਦੇ ਸੀਗੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਜ਼ਿਆਦਾ ਆਏ ਸੀਗੇ। ਜੇ ਅੱਜ ਵੀ ਦੇਖੀਏ ਤੇ ਸਾਨੂੰ ਪਾਕਿਸਤਾਨ ਦੇ ਉੱਪਰੋਂ ਉੱਥੋਂ ਬਹੁਤ ਹੁੰਗਾਰਾ ਮਿਲਦਾ ਹੈਗਾ ਵਾ, ਸਾਨੂੰ ਅਮਰੀਕਾ ਤੋਂ, ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ। ਇਹ ਤੁਸੀਂ ਪੰਜ ਛੇ ਕੰਟਰੀ ਗਿਣ ਸਕਦੇ ਹੋ ਜਿਹੜੇ ਚੰਗੇ ਇੱਕ ਵੱਡੇ ਜਿੱਥੇ ਪੰਜਾਬੀ ਦਾ ਜ਼ੋਰ ਹੈਗਾ। ਹੁੰਗਾਰਾ ਸਾਨੂੰ ਉੱਥੋਂ ਜ਼ਿਆਦਾ ਮਿਲਦਾ, ਉੱਥੋਂ ਲੋਕ ਜ਼ਿਆਦਾ ਆਉਂਦੇ ਹੈਗੇ ਆ। ਪਰ ਸਾਡਾ ਕਦੀ ਬੱਚਿਆਂ ਨੂੰ ਕਦੀ ਅਸੀਂ ਅਲਾਉ ਨਹੀਂ ਕੀਤਾ। ਸਾਡੀ ਕ੍ਰਿਟਿਸਿਜ਼ਮ ਵੀ ਹੁੰਦਾ ਜੀ, ਇਹ ਛੋਟੇ ਬੱਚਿਆਂ ਤੁਸੀਂ ਕਿਉਂ ਨਹੀਂ ਤੁਸੀਂ ਆਉਣ ਦਿੰਦੇ? ਅਸੀਂ ਕਿ ਨਹੀਂ, ਭਾਵੇਂ ਕਰਦੇ ਅਸੀਂ ਬੱਚਿਆਂ ਦੇ ਲਈ ਹੈਗਾ, ਇੱਕ ਵਾਈਸ ਚਾਂਸਲਰ ਨੂੰ ਬਿਠਾ ਕੇ, ਇੱਕ ਪ੍ਰੋਫੈਸਰ ਨੂੰ ਬਿਠਾ ਕੇ ਅਸੀਂ ਬੱਚਿਆਂ ਨੂੰ ਬੋਲਣ ਲਾ ਦਈਏ ਤੇ ਹੇਠਾਂ ਨੂੰ ਬਿਠਾਇਆ ਨਹੀਂ ਜਾ ਸਕਦਾ।
ਹੂੰ ਬਿਲਕੁਲ।
ਅਸੀਂ ਫਾਇਦਾ ਉਠਾਉਂਦੇ ਹੈਗੇ ਆ ਵੱਡੇ ਵੀਸੀ ਸਾਹਿਬਾਨ ਕੋਲੋਂ, ਪ੍ਰੋਫੈਸਰ ਸਾਹਿਬਾਨ ਕੋਲ, ਵੱਡੇ ਵਿਦਵਾਨਾਂ ਕੋਲੋਂ। ਕਰਦੇ ਭਾਵੇਂ ਕੰਮ ਅਸੀਂ ਬੱਚਿਆਂ ਦੇ ਲਈ ਹੈਗਾ, ਪ੍ਰਮੋਸ਼ਨ ਦੇ ਲਈ ਹੈਗਾ, ਪਰ ਉਹ ਐਡਾ ਇਕੱਠ ਕਰਕੇ ਤੁਸੀਂ ਬੱਚਿਆਂ ਨੂੰ ਉੱਥੇ ਸੁਣ ਕੇ ਉਹ ਦੂਜਿਆਂ ਦਾ ਟਾਈਮ ਤੁਸੀਂ ਖਰਾਬ ਨਹੀਂ ਕਰ ਸਕਦੇ ਤੇ ਉੱਥੇ ਡਿਸਟਰਬ ਵੀ ਕਰਦੇ। ਇਸ ਕਰਕੇ ਹਮੇਸ਼ਾ ਕਦੇ ਬੱਚਿਆਂ ਨੂੰ ਅਲਾਉ ਨਹੀਂ ਕੀਤਾ। ਵੱਡੇ ਬੰਦੇ ਸਾਡੇ ਆਉਂਦੇ ਹੈਗੇ ਆ, ਪਰ ਇਹ ਨਹੀਂ ਕਿ ਮੈਂ ਬੱਚਿਆਂ ਦੇ ਉਲਟ ਹੈਗਾ। ਜਦੋਂ ਅਸੀਂ ਭਾਸ਼ਣ ਮੁਕਾਬਲੇ ਕਰਾਉਂਦੇ ਹਾਂ, ਜਦੋਂ ਅਸੀਂ ਨੈਤਿਕਤਾ ਦੇ ਐਗਜ਼ਾਮ ਵਿਦਵਾਨਾਂ ਕੋਲੋਂ ਤਿਆਰ ਕਰਵਾ ਕੇ, ਕਿਤਾਬ ਸਿਲੇਬਸ ਤਿਆਰ ਕਰਾ ਕੇ ਕੰਪੀਟੀਸ਼ਨ ਕਰਾਉਂਦੇ ਹਾਂ, ਉਦੋਂ ਬੱਚਿਆਂ ਦੇ ਕੰਪੀਟੀਸ਼ਨ ਕਰਾਉਂਦੇ ਹੈਗੇ ਆ, ਭਾਸ਼ਣ ਮੁਕਾਬਲੇ ਕਰਾਉਣੇ ਤਾਂ, ਰਿਟਨ ਮੁਕਾਬਲੇ ਤਾਂ ਕਰਾਉਣੇ ਤਾਂ, ਪਰ ਕਾਨਫਰੰਸ ਵੱਡੇ ਬੰਦਿਆਂ ਦੀ ਹੁੰਦੀ ਆ, ਛੋਟੇ ਬੱਚਿਆਂ ਦੀ ਕਾਨਫਰੰਸ ਨਹੀਂ ਹੁੰਦੀ।
ਮਤਲਬ ਸਿੱਖਣ ਦੀ ਲੋੜ ਹੁੰਦੀ ਕਿ ਵੱਡਿਆਂ ਕੋਲੋਂ ਸਿੱਖਣਾ ਆ ਉਹਨਾਂ ਨੇ, ਵੱਡਿਆਂ ਕੋਲੋਂ ਸਿੱਖ ਕੇ ਫਿਰ ਉਹਨਾਂ ਨੇ ਅੱਗੇ ਤੁਰਨਾ।
ਉਹ ਸਿਖਾਉਣਾ ਕੀ ਆ ਅਸੀਂ, ਉਹ ਸਾਡੀ ਕਾਨਫਰੰਸ ਇਹ ਹੁੰਦਾ ਵੀ ਕੀ ਬੱਚਿਆਂ ਨੂੰ ਸਿਖਾਇਆ ਜਾਵੇ।
ਤੇ ਜਦੋਂ
ਉਹ ਵੱਡੇ ਵਿਦਵਾਨਾਂ ਨੇ ਆਪਣਾ ਵਿਚਾਰ ਕਰਨਾ ਹੈਗਾ, ਮੁੜ ਕੇ ਇੰਪਲੀਮੈਂਟ ਲਾਗੂ ਚਾਹੇ ਬੱਚਿਆਂ ਤੇ ਕਰਦੇ ਹੈਗੇ ਆ, ਪਰ ਕਾਨਫਰੰਸ ਦੇ ਵਿੱਚ ਕਦੇ ਬੱਚਿਆਂ ਨੂੰ ਅਸੀਂ ਟਰਾਈ ਕਰਦੇ ਹੁੰਦੇ ਆ ਵੀ ਉੱਥੇ ਨਾ ਹੀ ਬੱਚੇ ਆਉਣ ਤਾਂ।
ਤੁਸੀਂ ਜਦੋਂ ਕਾਨਫਰੰਸ ਕਰਦੇ ਹੋ ਆਪਣੇ ਇੱਥੇ, ਨੌਵੀਂ ਹੋ ਨੌ ਹੋ ਗਈਆਂ, ਦਸਵੀਂ ਹੁਣ ਤੁਸੀਂ ਕਰਨ ਜਾ ਰਹੇ ਹੋ, ਤੇ ਜਿਹੜੇ ਵਿਸ਼ੇ ਹੈ ਅਕਸਰ ਪੰਜਾਬੀ ਭਾਸ਼ਾ ਨਾਲ ਹੀ ਜੁੜੇ ਹੁੰਦੇ ਕਿ ਕੁਝ ਵੱਖਰੇ ਵਿਸ਼ੇ ਵੀ, ਕਦੀ ਹੋਰ ਵਿਸ਼ੇ ਵੀ ਤੁਸੀਂ ਕੋਈ ਜੀਵਨ ਸ਼ੈਲੀ ਨਾਲ ਜਾਂ ਅਲੱਗ ਵਿਸ਼ੇ ਲਏ ਆ ਕਦੀ?
ਮੈਂ ਦੱਸਿਆ, ਇੱਕ ਪਹਿਲਾਂ ਤਾਂ ਵਰਮਾ ਸਾਹਿਬ ਦੱਸਣਾ ਵੀ ਪੰਜਾਬੀ ਭਾਸ਼ਾ ਬਾਰੇ ਤਾਂ ਗੱਲ ਕਰਨੀ ਕਰਨੀ, ਕਿਉਂਕਿ ਨਾਂ ਹੀ ਇਹਦਾ ਪੰਜਾਬੀ ਹੈਗਾ ਵਾ। ਉਦੋਂ ਬਿਨਾਂ ਸਭ ਤੋਂ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਕਾਨਫਰੰਸ ਹੋਈ ਸੀਗੀ ਤੇ ਡਾਕਟਰ ਰਵਿੰਦਰ ਰਵੀ ਦਿੱਲੀ ਵਾਲੇ ਆਏ ਸੀਗੇ, ਉਹਨਾਂ ਨੇ ਨੈਤਿਕਤਾ ਦੀ ਗੱਲ ਸ਼ੁਰੂ ਕੀਤੀ ਸੀਗੀ। ਇਹ ਉਦੋਂ ਅਗਲੀ ਅਗਲੀ ਕਾਨਫਰੰਸ ਦਾ ਅਸੀਂ ਵਿਸ਼ਾ ਹੀ ਨੈਤਿਕਤਾ ਰੱਖਿਆ ਸੀਗਾ। ਨੈਤਿਕਤਾ ਉਹ ਵਿਸ਼ਾ ਹੈਗਾ ਜਿਹਦੀ ਅੱਜ ਤੱਕ ਕਦੇ ਕੋਈ ਕਿਤਾਬ ਨਹੀਂ ਛਪੀ ਸੀ ਤੇ ਵਿਸ਼ਾ ਨਹੀਂ ਬਣਿਆ ਸੀਗਾ। ਤੇ ਉਹ ਗੱਲ ਸਾਡੀ ਚਲਦੀ ਚਲਦੇ ਪਤਾ ਪੰਜਾਹ ਹਜ਼ਾਰ ਤੇ ਕਿਤਾਬਾਂ ਛਪ ਕੇ ਬੱਚਿਆਂ ਦੇ ਐਗਜ਼ਾਮ ਲਏ ਗਏ। ਹੁਣ ਇਸ ਵੇਲੇ ਸਾਰੀਆਂ ਅਸੀਂ ਯੂਨੀਵਰਸਿਟੀਆਂ ਕਾਲਜਾਂ ਨੂੰ ਇੱਕ ਬੇਨਤੀ ਕੀਤੀ ਸੀ, ਰਿਕੁਐਸਟ ਭੇਜੀ ਸੀ, ਰੈਜ਼ੋਲੂਸ਼ਨ ਪਾਏ ਸੀਗੇ, ਇਹਨਾਂ ਨੂੰ ਸਿਲੇਬਸ ਚ ਲਾਓ। ਉਹ ਸਾਡਾ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਵਾਲਿਆਂ ਦੇ ਸਿਲੇਬਸ ਸਾਡੀ ਉਹ ਕਿਤਾਬ ਲੱਗ ਚੁੱਕੀ ਹੈਗੀ ਆ। ਉਹ ਕਿਤਾਬ ਇਹ ਇਕੱਲੀ ਗੁਰਮੁਖੀ ਵਿੱਚ ਨਹੀਂ, ਹਿੰਦੀ ਵਿੱਚ ਪ੍ਰਿੰਸੀਪਲ ਸ਼ਾਲਿਨੀ ਦੱਤਾ ਜੀ ਨੇ ਕੀਤਾ, ਉਹਦਾ ਲੱਥਾ ਕੀਤਾ ਸੀਗਾ, ਜਿਹੜਾ ਸ਼ਾਹਮੁਖੀ ਦੇ ਵਿੱਚ ਡਾਕਟਰ ਸੈਮਾ ਬਤੂਲ ਜੀ ਨੇ ਉਹਦਾ ਲੱਥਾ ਕੀਤਾ ਸੀਗਾ, ਇੰਗਲਿਸ਼ ਵਿੱਚ ਕੀਤਾ ਸੀਗਾ। ਇਹਦੇ ਨਾਲ ਨਾਲ ਅਸੀਂ ਉਸ ਗੱਲ ਨੂੰ ਸ਼ੁਰੂ ਕਰਕੇ, ਨੈਤਿਕਤਾ ਦੀ ਸ਼ੁਰੂ ਕਰਕੇ ਅੱਜ ਤੱਕ ਚੌਹਾਂ ਧਰਮਾਂ ਵਿੱਚ ਨੈਤਿਕਤਾ ਕੀ ਹੁੰਦੀ ਹੈਗੀ ਆ, ਜਿੰਨੀਆਂ ਕਿਤਾਬਾਂ ਅਸੀਂ ਤਿਆਰ ਕੀਤੀਆਂ ਹੈਗੀਆਂ, ਮੈਂ ਸਮਝਦਾ ਇਹ world Punjabi conference ਦੀ ਵੱਡੀ ਪ੍ਰਾਪਤੀ ਹੈਗੀ ਆ, ਜਿਹੜਾ ਨੈਤਿਕਤਾ ਦਾ ਵਿਸ਼ਾ ਵੀ ਲੱਗ ਗਿਆ ਤੇ ਉਹਦੇ ਬਾਰੇ ਕਿਤਾਬਾਂ ਵੀ ਬਣੀਆਂ ਹੈਗੀਆਂ। ਇਹ ਦੂਜਾ ਸੀਗਾ। ਤੇ ਹੁਣ ਉਦੋਂ ਬਾਅਦ ਦੁਨੀਆ ਦੇ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਕਰਨਾ, ਅਸੀਂ ਇੱਕ ਸੌ ਇੱਕ ਉਹਨਾਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਸੀਗਾ ਜਿਨ੍ਹਾਂ ਦੇ ਵਿੱਚ ਤੇ ਇੱਕ ਵਾਰ ਐਤਕੀ ਵਾਰੀ ਅਸੀਂ ਵਿਸ਼ਾ ਰੱਖਿਆ ਹੈਗਾ ਵੀ ਪੰਜਾਬੀ ਹੀਰੋ ਕਿਹੜੇ ਕਿਹੜੇ ਹੈਗੇ ਆ। ਬਹੁਤ ਸਾਰੇ ਬੰਦੇ ਕ੍ਰਿਟਿਸਿਜ਼ਮ ਕੀਤਾ ਜਾਂਦਾ ਜੀ ਗੌਰਮੈਂਟ ਨੇ ਉਹਨਾਂ ਨੂੰ ਉੱਦਾਂ ਹੀ ਪੰਜਾਬੀ ਹੀਰੋ ਬਣਾ ਦਿੱਤਾ ਹੈਗਾ ਵਾ, ਉਹ ਪੰਜਾਬੀ ਹੀਰੋ ਹੈ ਹੀ ਨਹੀਂ ਸੀਗੇ, ਉਹ ਤਾਂ ਪੰਜਾਬੀ ਦਾ ਨੁਕਸਾਨ ਕਰਦੇ ਰਹਿ ਗਏ ਆ। ਇਸ ਕਰਕੇ ਐਤਕੀ ਅਸੀਂ ਉਹ ਵਿਸ਼ਾ ਰੱਖਿਆ ਵੀ ਪੰਜਾਬੀ ਹੀਰੋ ਨਾਇਕ ਹੈਗੇ ਕਿਹੜੇ ਕਿਹੜੇ ਹੈਗੇ ਆ। ਇਕੱਲਾ ਸੁੱਚਾ ਸੂਰਮਾ ਤੇ ਦੁੱਲਾ ਭੱਟੀ ਦੇ ਨਾਲ ਨਾਲ ਭਾਈ ਵੀਰ ਸਿੰਘ ਵਰਗੇ, ਭਗਤ ਪੂਰਨ ਸਿੰਘ ਵਰਗੇ, ਇਸ ਵੇਲੇ ਜੇ ਦੇਖਿਆ ਜਾਵੇ ਤੇ ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਜੀ ਵਰਗੇ, ਜੇ ਰਵੀ ਸਿੰਘ ਵਰਗੇ, ਉਹ ਕਿਹੜੇ ਕਿਹੜੇ ਪੰਜਾਬੀ ਹੀਰੋ ਹੈਗੇ ਆ, ਕਿਹਨਾਂ ਨੂੰ ਇਕੱਲੀ ਗੌਰਮੈਂਟ ਦੀ ਸਰਕਾਰੀ ਸਰਪ੍ਰਸਤੀ ਆ, ਉਹਨਾਂ ਦੇ ਥੱਲੇ ਉਹਨੂੰ ਗੌਰਮੈਂਟ ਹੀਰੋ ਬਣਾਈ ਜਾਂਦੀ ਹੈਗੀ ਆ। ਕਈ ਜਿਨ੍ਹਾਂ ਨੇ ਵਾਕਿਆ ਹੀ ਪੰਜਾਬੀਆਂ ਦੀ ਸੇਵਾ ਕੀਤੀ ਹੈਗੀ ਆ, ਉਹ ਮੇਰੇ ਖਿਆਲ ਆਇਡੈਂਟੀਫਾਈ ਹੋਣਗੇ। ਮੈਂ ਤੁਹਾਨੂੰ ਨਾਂ ਆਪਦੇ ਕੋਲੋਂ ਉੱਦਾਂ ਹੀ ਗਿਣ ਦਿੱਤੇ ਹੈਗੇ ਆ, ਮੈਨੂੰ ਨਹੀਂ ਪਤਾ ਵੀ ਇਹ ਕਿਹੜੇ ਸਿਲੈਕਟ ਹੋਣਗੇ, ਕਿਹੜੇ ਨਹੀਂ ਹੋਣਗੇ। ਅਸੀਂ ਉਹਨਾਂ ਦੀ ਲਿਸਟ ਵੀ ਤਿਆਰ ਕਰਾਂਗੇ, ਉਦੋਂ ਬਾਅਦ ਡਾਕੂਮੈਂਟਰੀਆਂ ਤਿਆਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਆਉਣ ਵਾਲੀਆਂ ਜਨਰੇਸ਼ਨਾਂ ਪਤਾ ਲੱਗ ਸਕੇ। ਹੁਣ ਅੱਜ ਵੀ ਸਾਨੂੰ ਪਤਾ ਲੱਗ ਸਕੇ ਵੀ ਸਾਡੇ ਪੁਰਾਣੀ ਪੰਜਾਬੀ ਹੀਰੋ ਕਿਹੜੇ ਰਹੇ ਹੈਗੇ ਆ, ਕਿਹੜੇ ਨਹੀਂ ਸੀਗੇ, ਕਿਹੜੇ ਹੈਗੇ ਆ।
ਬਿਲਕੁਲ, ਇਹ ਬੜਾ ਵੱਖਰੇ ਤਰ੍ਹਾਂ ਦਾ ਵਿਸ਼ਾ ਹੈਗਾ, ਕਿਉਂਕਿ ਅਸੀਂ ਭਾਸ਼ਾ ਬਾਰੇ, ਸਾਹਿਤ ਬਾਰੇ, ਸੱਭਿਆਚਾਰ ਬਾਰੇ ਜਦੋਂ ਗੱਲ ਕਰਦੇ ਹਾਂ ਤੇ ਸਾਡੇ ਲੋਕ ਨਾਇਕ ਹੀ ਨੇ ਜਿਨ੍ਹਾਂ ਨੇ ਇਹਨਾਂ ਤਿੰਨਾਂ ਨੂੰ ਜੋੜਿਆ ਹੈ, ਭਾਸ਼ਾ, ਸਾਹਿਤ ਤੇ ਸੱਭਿਆਚਾਰ ਨੂੰ। ਤਾਂ ਇੱਕ ਇਸ ਵਿਸ਼ੇ ਤੇ ਤੁਹਾਨੂੰ ਤੁਹਾਨੂੰ ਬਹੁਤ ਹੁੰਗਾਰਾ ਮਿਲੇਗਾ, ਇਸ ਤੇ ਅਸੀਂ ਪੂਰੀ ਉਮੀਦ ਕਰਦੇ ਹਾਂ। ਤੇ ਜਦੋਂ ਤੁਸੀਂ world Punjabi conference ਦੀ ਹੋਣ ਦੀ ਪਲੈਨਿੰਗ ਕਰਦੇ ਹੋ, ਕਿੰਨਾ ਸਮਾਂ ਤੁਹਾਨੂੰ ਇਹਦੀਆਂ ਤਿਆਰੀਆਂ ਪਹਿਲਾਂ ਸ਼ੁਰੂ ਕਰਨੀਆਂ ਪੈਂਦੀਆਂ?
ਮੰਨ ਲਓ ਤੁਸੀਂ ਅੱਠ ਨੌ ਜੁਲਾਈ, ਹਾਂਜੀ, ਜਦੋਂ
ਤੁਸੀਂ ਇੱਕ ਲਾਓ ਵੀ ਇਹ ਪੰਦਰਾਂ ਦਿਨਾਂ ਜਾਂ ਮਹੀਨੇ 'ਚ ਨਹੀਂ ਹੁੰਦਾ।
ਹੂੰ
ਅੱਜ ਤੋਂ ਦੋ ਦੋ ਮਹੀਨੇ ਬਾਅਦ ਕਾਨਫਰੰਸ ਕਰਨੀ ਹੁੰਦੀ, ਘੱਟੋ ਘੱਟ ਮੇਰੇ ਅੰਦਾਜ਼ੇ ਮੁਤਾਬਕ ਇੱਕ ਸਾਲ ਤੁਹਾਨੂੰ ਜ਼ਰੂਰ ਟਾਈਮ ਚਾਹੀਦਾ ਹੈਗਾ। ਇੱਕ ਸਾਲ ਟਾਈਮ ਤੁਸੀਂ ਸਿਲੈਕਟ ਕਰੋਗੇ ਵੀ ਕਿਹੜਾ ਤੁਸੀਂ ਵਿਸ਼ਾ ਰੱਖਣਾ ਹੈਗਾ, ਉਦੋਂ ਬਾਅਦ 'ਚ ਵਿਦਵਾਨਾਂ ਕੋਲੋਂ ਤੁਸੀਂ ਪੇਪਰ ਮੰਗੋਗੇ। ਪੇਪਰ ਵਿਦਵਾਨ ਇੰਨੀ ਜਲਦੀ ਸੌਖੇ ਨਹੀਂ ਲਿਖਦੇ, ਜਿਹਨੇ ਸਰਚ ਕਰਕੇ ਲਿਖਣੀ ਹੁੰਦੀ ਨਾ ਜੀ, ਇੰਨਾ ਸੌਖਾ ਨਹੀਂ, ਉਹ ਤਿੰਨ ਚਾਰ ਮਹੀਨੇ ਉਹ ਲੈ ਲੈਂਦਾ ਹੈਗਾ। ਪੇਪਰ ਪਹਿਲਾਂ ਸਨੋਪਸਿਸ ਆਉਂਦੇ ਹੈਗੇ ਆ। ਹੁਣ ਤੱਕ ਅਸੀਂ ਸਨੋਪਸਿਸ ਜਿਹੜੇ ਮੰਗੇ ਹੈਗੇ ਆ, ਜਿਹੜੇ ਸਾਰਨ ਸਰ ਨਾਲ ਪੇਪਰ ਪੜ੍ਹਨੇ ਹੈਗੇ ਆ, ਉਹਨਾਂ ਦੀ ਤਰੀਕ ਜਿਹੜੀ ਦਿੱਤੀ ਅਸੀਂ ਤੀਹ ਮਈ ਤੱਕ ਦਿੱਤੀ ਹੈਗੀ ਆ, ਤੇ ਉਮੀਦ ਹੈਗੀ ਆ ਵੀ ਉਹ ਜੋ ਸਾਡੇ ਕੋਲ ਆ ਜਾਣਗੇ ਤੇ ਫਿਰ ਅਸੀਂ ਉਹਨਾਂ ਨੂੰ ਕਾਨਫਰੰਸ ਵਾਲੇ ਦਿਨ ਸਾਰੰਸ਼ ਜ਼ਰੂਰ ਛਾਪ ਲਵਾਂਗੇ।
ਜੀ ਜੀ
ਛਾਪਣ ਤੋਂ ਬਾਅਦ ਜੋ ਡਿਸਕਸ਼ਨ ਹੋਊਗੀ ਉਹਦੇ ਮੁਤਾਬਕ ਠੀਕ ਲੱਗਣਗੇ, ਉਹਨਾਂ ਨੂੰ ਕਿਤਾਬੀ ਰੂਪ ਵੀ ਦਿੱਤਾ ਜਾਊਗਾ। ਬਹੁਤ ਸਾਰੀਆਂ ਕਾਨਫਰੰਸਾਂ ਦਾ ਤੁਹਾਨੂੰ ਅੱਜ world Punjabi conference ਦਾ ਇਤਿਹਾਸ ਬਾਰੇ ਡਾਕਟਰ ਸਤਨਾਮ ਸਿੰਘ ਜੀ ਜੱਸਲ ਸਾਹਿਬ, ਉਹ ਇੱਕ ਪੀ ਐਚ ਡੀ ਵੀ ਕਰਵਾ ਰਹੇ ਹੈਗੇ ਆ। ਉਹ ਕਹਿੰਦੇ ਸਾਨੂੰ ਬਹੁਤ ਸਾਰੀਆਂ ਕਾਨਫਰੰਸਾਂ ਦੀ ਕੋਈ ਕਾਰਵਾਈ ਨਹੀਂ ਲੱਭਦੀ ਵੀ ਉਹਨਾਂ ਨੇ ਕਦੋਂ ਕਰਾਈ ਸੀ, ਕਿੱਥੇ ਕਰਾਈ ਸੀ, ਸਬਜੈਕਟ ਕੀ ਸੀਗਾ। ਕੱਲਾ ਨਾਂ ਤਾਂ ਲਿਖਿਆ ਪੜ੍ਹ ਸੁਣ ਲੈਂਦੇ ਹੈਗੇ ਵੀ ਇਹ ਕਾਨਫਰੰਸ ਹੋਈ ਹੈਗੀ ਆ। ਕਈ ਕਵੀ ਦਰਬਾਰਾਂ ਦਾ ਨਾਂ ਹੀ ਕਾਨਫਰੰਸ ਰੱਖ ਲੈਂਦੇ ਹੈਗੇ ਆ। ਜੇ ਉਹਦੀ ਕਾਰਵਾਈ ਨਾ ਛਪੇ ਤੇ ਉਹਨਾਂ ਦੇ ਮੁਤਾਬਕ ਉਹਨੂੰ ਅਸੀਂ ਅਸੀਂ ਕੋਈ ਕਾਨਫਰੰਸ ਨਹੀਂ ਕਹਿ ਸਕਦੇ। ਕੋਈ ਟੂਰ ਪ੍ਰੋਗਰਾਮ ਤਾਂ ਕਵੀ ਦਰਬਾਰ ਤਾਂ ਕਹਿ ਸਕਾਂਗੇ, ਪਰ ਕਾਨਫਰੰਸ ਦੇ ਲਈ ਫਾਇਦਾ ਸਾਰਿਆਂ ਦਾ ਹੁੰਦਾ। ਫਾਇਦਾ ਤੁਹਾਨੂੰ ਟੂਰ ਪ੍ਰੋਗਰਾਮ ਦਾ ਵੀ ਹੁੰਦਾ ਹੈਗਾ ਵਾ, ਕਵੀ ਦਰਬਾਰ ਦਾ ਵੀ ਫਾਇਦਾ ਹੁੰਦਾ ਹੈਗਾ। ਘੱਟੋ ਘੱਟ ਵਿਦਵਾਨ ਇਕੱਠੇ ਹੋ ਕੇ ਬਹਿੰਦੇ ਤਾਂ ਹੈਗੇ ਆ ਨਾ ਜੀ। ਇਸ ਕਰਕੇ ਮੇਰੇ ਖਿਆਲ ਦੇ ਵਿੱਚ ਇੱਕ ਨਵਾਂ ਪੀ ਐਚ ਡੀ ਵੀ ਅਰਵਿੰਦਰ ਢਿੱਲੋਂ ਜੀ ਕਰ ਰਹੇ ਹੈਗੇ ਆ ਗੁਰੂ ਕਾਂਸ਼ੀ ਯੂਨੀਵਰਸਿਟੀ ਤੋਂ, ਵੀ world Punjabi conference ਦਾ ਇਤਿਹਾਸ ਅੱਜ ਤੱਕ ਕਿਹਨੇ ਕਿਹਨੇ ਕੀਤੀਆਂ ਸੀਗੀਆਂ। ਉਹਨਾਂ ਦੇ ਪਹਿਲਾਂ ਉਹਨਾਂ ਨੇ ਕਿਤਾਬ ਵੀ ਲਿਖੀ ਸੀਗੀ, ਜਿਹਦੇ 'ਚ ਰਣਜੀਤ ਧੀਰ ਜੀ ਨੇ ਉੱਨੀ ਸੌ ਅੱਸੀ ਦੇ ਵਿੱਚ ਪਹਿਲੀ ਵਾਰੀ ਯੂਕੇ ਦੇ ਵਿੱਚ world Punjabi conference ਕਰਾਈ ਸੀਗੀ। ਉਦੋਂ ਤੋਂ ਲੈ ਕੇ ਹੁਣ ਤੱਕ ਸਾਰੀਆਂ world Punjabi conference ਦਾ ਇਤਿਹਾਸ ਨੂੰ ਸਾਰਾ ਇਕੱਠਾ ਕਰ ਰਿਹਾ ਗਿਆ। ਇੱਕ ਮੈਂ ਦੱਸਦਾ ਵੀ ਬਹੁਤਿਆਂ ਵਾਰੀ ਜਿਨ੍ਹਾਂ ਨੇ ਕਰਾਈ ਵੀ ਉਹਨਾਂ ਨੂੰ ਆਪਦੀਆਂ ਨਾ ਤਰੀਕਾਂ ਪਤਾ ਸੀ, ਨਾ ਉਹਨਾਂ ਕੋਲ ਫੋਟੋ ਸੀਗੀਆਂ। ਉਹ ਸਾਰਾ ਕੁਝ ਇਕੱਠਾ ਕਰਕੇ ਉਹਨਾਂ ਨੇ ਉਸ world Punjabi conference ਦਾ ਇਤਿਹਾਸ ਦੇ ਬੁੱਕ ਵਿੱਚ ਉਹ ਸਭ ਕੁਝ ਪਾਇਆ ਹੈਗਾ, ਜਿਹੜਾ ਕਿ ਬਹੁਤ ਵਧੀਆ ਤੇ ਚੰਗਾ ਰਹੂਗਾ ਜੀ ਮੇਰੇ ਖਿਆਲ 'ਚ।
world Punjabi conference ਬਾਰੇ ਢਿੱਲੋਂ ਸਾਹਿਬ ਦੀ ਇੱਕ ਪੁਸਤਕ ਪੜ੍ਹਨ ਦਾ ਮੈਨੂੰ ਵੀ ਮੌਕਾ ਮਿਲਿਆ ਔਰ ਕਾਫੀ ਉਹਦੇ ਚ ਵਿਸਥਾਰ ਸਹਿਤ ਜਾਣਕਾਰੀ ਦਿੱਤੀ ਉਹਨਾਂ ਨੇ ਹੁਣ ਤੱਕ ਦੀਆਂ ਜਿੰਨੀਆਂ ਵੀ ਕਾਨਫਰੰਸਿਸ ਨੇ। ਤੇ ਹਾਂਜੀ, ਇਹ ਹਾਂਜੀ ਇਹ ਹਾਂ
ਸ਼ਾਇਦ ਤੁਹਾਨੂੰ ਦੱਸਦੀ ਸ਼ਾਇਦ ਨਾ ਹੋਵੇ, ਇਹ ਉਹ ਕਿਤਾਬ ਹੀ ਮੇਰੇ ਕੋਲ ਹੈਗੀ ਆ ਜਿਹੜੀ ਉਹ ਉਹਨਾਂ ਨੇ ਲਿਖੀ ਸੀ, world Punjabi conference ਦਾ ਇਤਿਹਾਸ ਉੱਨੀ ਸੌ ਅੱਸੀ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ।
ਹਾਂਜੀ ਹਾਂਜੀ
ਪਰ ਇਹ ਕਦੇ ਇਹ ਨਹੀਂ ਹੋਇਆ ਵੀ ਕਦੋਂ world Punjabi conference ਜਿਹਦੇ ਬਾਰੇ ਸਾਰਿਆਂ ਨੇ ਸਹੀ ਬੋਲਿਆ ਹੋਵੇ, ਜਿਹੜੀ ਉਹਨਾਂ ਨੇ ਪਹਿਲੀ ਕਾਨਫਰੰਸ ਕਰਾਈ ਸੀ ਉਹਦੇ ਖਿਲਾਫ ਵੀ ਰਣਧੀਰ ਸਿੰਘ ਚੰਦ ਸਾਹਿਬ ਨੇ ਬੜਾ ਗਲਤ ਲਿਖਿਆ ਸੀਗਾ ਜੀ, ਉਹ ਢਕਵੰਜ ਕਰਦਾ ਹੈਗਾ ਵੀ ਆਪਦੇ ਪੋਲੀਟੀਕਲ ਫਾਇਦਾ ਲੈਣ ਨੂੰ ਕਰਦਾ ਹੈਗਾ ਵਾ।
ਬਿਲਕੁਲ ਹਮ,
ਉਦੋਂ ਇੰਨਾ ਕੁ ਜ਼ਿਆਦਾ ਉਹਦੇ ਖਿਲਾਫ ਬੋਲਿਆ ਗਿਆ, ਮੁੜ ਕੇ ਉਹਦਾ ਦੁਬਾਰਾ ਦੂਜੀ ਵਾਰੀ ਹੌਸਲਾ ਨਹੀਂ ਪਿਆ ਵੀ ਦੁਬਾਰਾ ਮੈਂ ਕਾਨਫਰੰਸ ਕਰਾ ਕਰਾ ਸਕਾਂ। ਇਕੱਲੀ ਉਹ ਨਹੀਂ, ਅੱਜ ਤੱਕ ਜਿੰਨੀਆਂ ਵੀ ਕਾਨਫਰੰਸਾਂ ਹੁੰਦੀਆਂ ਨਾ ਜੀ, ਉਹਦੇ ਖਿਲਾਫ ਉਹਦੇ ਮਿੱਤਰ ਪਿਆਰੇ ਪ੍ਰੇਮੀ ਨਿਕਲ ਹੀ ਆਉਂਦੇ ਆ, ਜਿਨ੍ਹਾਂ ਨੂੰ ਉਹ ਦੁੱਖ ਹੁੰਦਾ ਵੀ ਉਹ ਕਿਉਂ ਕਰਾ ਗਏ ਹੈਗੇ।
ਬਿਲਕੁਲ, ਹੱਲਾਸ਼ੇਰੀ ਦੇਣ ਵਾਲੇ ਜਾਂ ਹਾਂ
ਉਲਟ ਵੀ ਉਹਦੇ ਹੱਕ 'ਚ ਵੀ ਲਿਖਦੇ, ਹੱਕ 'ਚ ਬੜਾ ਬੋਲਦੇ ਆ ਤੇ ਉਲਟ ਵੀ ਬੜਾ ਬੋਲਦੇ ਆ।
ਉਹਦੀ ਉਹ ਹਮਦਰਦ ਦਾ ਸ਼ੇਅਰ ਮੈਨੂੰ ਬੜਾ ਚੇਤੇ ਰਹਿੰਦਾ ਹੁੰਦਾ, ਫੁੱਲਾਂ ਦੇ ਨਾਲ ਮਿਲਣੇ ਨੇ ਕੰਡੇ ਹਮਦਰਦਾ, ਮੁਰਦਾਬਾਦ ਵੀ ਹੋਣੀ ਹੈ ਵਾਹ ਵਾਹ ਦੇ ਨਾਲ।
ਹੂੰ।
ਤੁਸੀਂ ਜਿਹੜਾ ਮਰਜ਼ੀ ਕੰਮ ਕਰ ਲਓ, ਇਹ ਤਾਂ ਦੂਜੀ ਤਰ੍ਹਾਂ ਦੇ ਸਾਰੇ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਣੇ, ਚੰਗੇ ਵੀ ਮਿਲਣੇ ਤੁਹਾਨੂੰ, ਮਾੜੇ ਤਾਂ ਨਾ ਕਹੀਏ, ਵਧੀਆ ਇਨਸਾਨ ਹੈਗੇ ਉਹ ਵੀ ਮਿਲਣੇ, ਜਿਹੜੇ ਉੱਪਰਲੀ ਹਵਾ 'ਚ ਰਹਿੰਦੇ ਉਹ ਵੀ ਇੱਥੇ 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 ਵਿੱਚ ਹੀ ਧਰਤੀ ਤੇ ਹੀ ਆ।
ਮਤਲਬ ਤੁਹਾਨੂੰ ਵੀ ਇਸ ਤਰ੍ਹਾਂ ਦਾ ਤਜਰਬਾ ਹੁੰਦਾ ਹੈ ਕਿ ਤੁਹਾਨੂੰ ਕਈ ਵਾਰੀ ਕਿਸੇ ਤਰ੍ਹਾਂ ਦੀ ਇੱਕ ਨਾਂਹਵਾਦੀ ਮਤਲਬ ਵਿਚਾਰ ਵੀ ਸੁਣਨ ਨੂੰ ਮਿਲਦੇ ਆ ਕਿ ਤੁਹਾਨੂੰ, ਪਰ ਤੁਸੀਂ ਆਪਣੇ ਹੌਸਲੇ ਜਿਹੜੇ ਆ ਉਹਨਾਂ ਨੂੰ ਬੁਲੰਦ ਰੱਖਦੇ ਹੋ, ਤੁਸੀਂ ਇਸ ਤਰ੍ਹਾਂ ਕਦੀ ਵੀ ਆਪਣਾ ਹੌਸਲਾ।
ਮੈਨੂੰ ਨਾ ਆਹ ਜਿਹੜੀ ਗੱਲ ਤੁਸੀਂ ਪਹਿਲਾਂ ਪਹਿਲਾਂ ਤਾਂ ਮਿਲਦੇ ਰਹੇ ਹੈਗੇ ਆ, ਇੱਕ ਦੋ ਕਰਾਈ ਦੋ ਦੋ ਤਿੰਨ ਕੰਮ ਕਹਿੰਦਾ ਆ ਕੇ ਮੈਨੂੰ ਦੱਸਣਾ ਤੇਰੇ ਖਿਲਾਫ ਉਹ ਬੋਲਦਾ ਹੈਗਾ, ਉਹ ਬੋਲਦਾ ਹੈਗਾ, ਉਦੋਂ ਦਾ ਹੋਈ ਸੀਗੀ।
ਹੂੰ। ਹੂੰ।
ਉਦੋਂ ਬਾਅਦ ਦੁਖੀ ਬਹੁਤ ਹੋਇਆ ਵੀ ਤੁਹਾਡਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਤੁਸੀਂ ਉਹਨਾਂ ਬਾਰੇ ਸੋਚੀ ਜਾਂਦੇ ਹੋ। ਉਹਦੀ ਬਾਅਦ ਚ ਮੈਂ ਮੁੜ ਕੇ ਬੰਦਿਆਂ ਨੂੰ ਸਹੁੰ ਹੀ ਪਵਾਤੀ ਵੀ ਮੈਨੂੰ ਆ ਕੇ ਨਾ ਦੱਸਿਓ। ਉਦੋਂ ਬਾਅਦ ਅੱਜ ਤੱਕ ਮੈਨੂੰ ਕਦੇ ਨਹੀਂ ਕਿਸੇ ਨੇ ਦੱਸਿਆ ਵੀ ਮੇਰੇ ਖਿਲਾਫ ਕੋਈ ਬੋਲਦਾ ਹੋਵੇ। ਮੇਰੇ ਖਿਆਲ ਜਾਂ ਬੋਲਣੋਂ ਹਟ ਗਏ ਤੇ ਜਾਂ ਮੈਨੂੰ ਦੱਸਦਾ ਨੀਗਾ। ਹੁਣ ਤਾਂ ਬੱਲੇ ਸਾਰੇ ਮੈਨੂੰ ਸ਼ਾਬਾਸ਼ ਕਰਨਾ, ਜਿਹੜਾ ਮਰਜ਼ੀ ਆ ਜਾਵੇ। ਮੈਂ ਕਿਹਾ ਉਹਨਾਂ ਮੈਨੂੰ ਹਵਾ ਵੀ ਦੇ ਦਿਓ, ਮੈਨੂੰ ਹਵਾ ਦਾ ਕੋਈ ਫਰਕ ਨਹੀਂ ਪੈਂਦਾ। ਇਹ ਜਿਹੜਾ ਮੇਰਾ ਬਾਲ ਆ ਨਾ, ਇਹ ਬਾਸਕਟਬਾਲ ਵਾਲਾ, ਇਹ ਪੱਟਣਾ ਨੀਗਾ। ਹਵਾ ਵੀ ਜਿੰਨੀ ਮਰਜ਼ੀ ਮੈਨੂੰ ਦਿਓ, ਕੋਈ ਫਰਕ ਨਹੀਂ ਪੈਂਦਾ, ਪਰ ਮੈਨੂੰ ਮੇਰੇ ਉਲਟ ਨਾ ਆ ਕੇ ਦੱਸਿਓ।
<laughs>
ਤੇ ਜਦੋਂ ਤੁਹਾਨੂੰ ਉਲਟਾ ਕੇ ਦੱਸਦੇ ਆ ਨਾ ਜੀ, ਕੁਲਜੀਤ ਸੱਚ ਕਰਕੇ ਜਾਣੀਓ ਵੀ ਤੁਹਾਡਾ ਕੰਮ ਕਰਨ ਨੂੰ ਕਈ ਭਟਕੇ ਰਹਿੰਦੇ, ਤੁਹਾਡਾ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਜੋ ਤੁਹਾਨੂੰ ਨਾ ਪਤਾ ਹੋਵੇ ਤੁਸੀਂ ਆਪਦੀ ਧੁਨ ਨਾਲ, ਮੈਂ ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਇੰਟੈਲੀਜੈਂਟ ਨਹੀਂ ਗਾ, ਜਿੰਨੀ ਕੁ ਜੋਗਾ ਮੈਂ ਹੈਗਾ ਮੈਂ ਆਪਣਾ ਕੰਮ ਕਰੀ ਜਾਂਦਾ, ਤੁਸੀਂ ਆਪਣਾ ਹੋਰ ਕਰ ਲਓ।
ਬਿਲਕੁਲ।
ਜਿੱਦਾਂ ਆਮ ਤੁਸੀਂ ਕਹਿੰਦੇ ਨੇ ਵੱਡੀ ਲੀਗ ਵਾਹ ਲਓ ਆਪਦੀ, ਮੈਂ ਕਿਹੜਾ ਤੁਹਾਨੂੰ ਰੋਕਿਆ, ਤੁਸੀਂ ਆਪਣਾ ਕੰਮ ਕਰ ਲਓ।
ਹਾਂ।
ਪਰ ਉਹਨਾਂ ਨੂੰ ਆਪਦਾ ਫਿਕਰ ਘੱਟ ਹੁੰਦਾ, ਤੁਹਾਡਾ ਤੁਸੀਂ ਜੋ ਕਰ ਰਹੇ ਹੋ ਉਹਦਾ ਫਿਕਰ ਜ਼ਿਆਦਾ ਕਰਦੇ ਹੈਗੇ ਆ।
ਬਿਲਕੁਲ।
ਪਰ ਮੈਂ ਅੱਜ ਕੱਲ੍ਹ ਕੋਈ ਨਹੀਂ ਮੇਰੇ ਖਿਲਾਫ ਬੋਲਦਾ।
ਹੂੰ।
ਅੱਜ ਕੱਲ੍ਹ ਤਾਂ ਰਮਿੰਦਰ ਵਾਲੀਆ ਜੀ ਨੂੰ ਪੁੱਛ ਲਿਓ, ਅੱਜ ਕੱਲ੍ਹ ਮੇਰੇ ਖਿਲਾਫ ਕੋਈ ਨਹੀਂ ਬੋਲਦਾ।
ਮਤਲਬ ਕਿ ਇੱਕ ਖਾਸ ਕਿਸਮ ਦਾ ਅਨੁਸ਼ਾਸਨ, ਇੱਕ ਖਾਸ ਕਿਸਮ ਦੀ ਬਹਿਸ, ਚਿੰਤਨ, ਵਿਚਾਰ ਚਰਚਾ, ਕਵੀ ਦਰਬਾਰ, ਕਲਚਰਲ ਪ੍ਰੋਗਰਾਮ, ਮੈਂ ਵੇਖਿਆ ਹਰ ਇੱਕ ਮੁੱਦੇ ਤੋਂ ਤੁਹਾਡੀ ਇਹ ਕਾਨਫਰੰਸ ਬੜੀ ਸਲਾਹੁਣਯੋਗ ਹੁੰਦੀ ਹੈ। ਇਸ ਕਰਕੇ ਹੁਣ ਤੁਹਾਡੇ ਪ੍ਰਸ਼ੰਸਕ ਹੀ ਹੋਣਗੇ ਜ਼ਿਆਦਾ, ਤੁਹਾਨੂੰ ਉਹਨਾਂ ਦਾ ਉਹਨਾਂ ਤੋਂ ਹੱਲਾਸ਼ੇਰੀ ਮਿਲੇਗੀ, ਤੁਸੀਂ ਅੱਗੇ ਵਧਦੇ ਜਾਂਦੇ ਹੋ। ਤੁਹਾਡੀ ਟੀਮ ਜਿਹੜੀ ਹੈ ਤੁਹਾਡੇ ਨਾਲ, ਉਹ ਤੁਹਾਡਾ ਕਹਿੰਦੇ ਹੁੰਦੇ ਸੱਜਾ ਹੱਥ ਆ, ਜਿਹੜੇ ਤੁਹਾਡੇ ਨਾਲ ਖੜੇ ਆ ਔਰ ਹਮੇਸ਼ਾ ਲਗਾਤਾਰ ਇਸ ਕਾਨਫਰੰਸ ਨੂੰ ਵੱਡਾ ਹੁੰਗਾਰਾ ਮਿਲਦਾ। ਤੇ ਥੋੜਾ ਜਿਹਾ ਇਸ ਪ੍ਰੋਗਰਾਮ ਦੀ ਪਲੈਨਿੰਗ ਕੀ ਹੁੰਦੀ ਹੈ ਕਿ ਤੁਸੀਂ ਕਿੰਨੇ ਸੈਸ਼ਨ ਇਹਦੇ ਵੰਡਦੇ ਹੋ ਤੇ ਕਿਸ ਤਰ੍ਹਾਂ ਇਹਨੂੰ ਸਾਰੇ ਨੂੰ ਉਲੀਕਦੇ ਹੋ?
ਸਭ ਤੋਂ ਪਹਿਲਾਂ ਜੀ ਓਪਨਿੰਗ ਸੈਸ਼ਨ ਤਾਂ ਹੁੰਦਾ ਹੀ ਹੁੰਦਾ।
ਹੂੰ।
ਓਪਨਿੰਗ ਸੈਸ਼ਨ ਜਿਹਦੇ ਚ ਪੋਲੀਟੀਕਲ ਬੰਦੇ ਆਉਣੇ ਹੈਗੇ ਆ, ਇਹ ਗਿਣ ਲਓ ਇਹ ਚ ਧਾਰਮਿਕ ਬੰਦੇ ਵੀ ਆਉਂਦੇ ਆ, ਪੋਲੀਟੀਕਲ ਬੰਦੇ ਵੀ ਆਉਂਦੇ ਆ, ਸੋਸ਼ਲ ਬੰਦੇ ਵੀ ਆਉਂਦੇ ਹੈਗੇ ਆ। ਇਹ ਧਾਰਮਿਕ ਧਾਰਮਿਕ ਹਸਤੀਆਂ ਸਾਰੀਆਂ ਆਉਂਦੀਆਂ, ਫਿਰ ਵੀ ਕਿਸੇ ਧਰਮ ਨਾਲ ਦਾ ਸੰਬੰਧ ਨਹੀਂ ਹੁੰਦਾ।
ਹੂੰ।
ਇਹ ਪੋਲੀਟੀਕਲ ਬੰਦੇ ਸਾਰੇ ਤਰ੍ਹਾਂ ਦੇ ਆਉਂਦੇ ਆ, ਕਿਸੇ ਪੋਲੀਟੀਕਲ ਪਾਰਟੀ ਨਾਲ ਸਾਡਾ ਸੰਬੰਧ ਨਹੀਂ ਹੁੰਦਾ। ਇਹ ਸਾਡੀ ਓਪਨਿੰਗ ਸੈਸ਼ਨ ਹੁੰਦੀ ਹੈਗੀ ਆ। ਉਦੋਂ ਬਾਅਦ ਜਿਹੜੇ ਅਕੈਡਮਿਕ ਸੈਸ਼ਨ ਹੁੰਦੇ ਹੈਗੇ ਆ ਸ਼ਾਮ ਦੇ ਟਾਈਮ, ਉਹ ਥੋੜੇ ਮਿੰਟ ਲਈ, ਅੱਧੇ ਘੰਟੇ ਲਈ ਅੱਧੇ ਘੰਟੇ ਲਈ ਕਵੀ ਦਰਬਾਰ ਰੱਖ ਲਿਆ। ਅਗਲੇ ਦਿਨ ਜੇ ਅੱਧੇ ਘੰਟੇ ਲਈ ਅਸੀਂ ਇਹ ਕੋਈ ਸੰਗੀਤ ਦਾ ਪ੍ਰੋਗਰਾਮ ਰੱਖ ਲਿਆ। ਸ਼ਾਮ ਦੇ ਟਾਈਮ ਜੋ ਡਿਨਰ ਦੇ ਸ਼ਾਮ ਕੋਈ ਕਲਚਰ ਭੰਗੜਾ ਗਿੱਧਾ ਵੀ ਅਸੀਂ ਰੱਖ ਲੈਂਦੇ ਹੈਗੇ ਆ। ਉਹਨਾਂ ਦਾ ਬਹੁਤ ਥੋੜਾ ਟਾਈਮ ਹੁੰਦਾ, ਜ਼ਿਆਦਾ ਟਾਈਮ ਸਾਡਾ ਅਕੈਡਮਿਕ ਸੈਸ਼ਨਾਂ ਤੇ ਹੁੰਦਾ ਹੈਗਾ। ਅਕੈਡਮਿਕ ਸੈਸ਼ਨ ਤੋਂ ਬਾਅਦ ਇੱਕ ਅਖੀਰਲਾ ਸਮਾਪਤੀ ਸੈਸ਼ਨ ਜਿਹੜਾ ਵਿਦਾਇਗੀ ਸੈਸ਼ਨ ਹੁੰਦਾ, ਇੱਕ ਉਹ ਵਿਦਾਇਗੀ ਵਿਦਾਇਗੀ ਸੈਸ਼ਨ ਹੁੰਦਾ ਹੈਗਾ। ਤੇ ਇਸ ਕਾਨਫਰੰਸ ਸਾਡਾ ਇਸ ਤਰ੍ਹਾਂ ਸੈੱਟ ਕੀਤਾ। ਉਸ ਤੋਂ ਬਾਅਦ ਵਿੱਚ ਅਸੀਂ ਰੈਜ਼ੋਲੂਸ਼ਨ ਪਾਸ ਜਿਹੜੇ ਹੁੰਦੇ ਹੈਗੇ ਆ, ਉਹ ਅਸੀਂ ਗੌਰਮੈਂਟਾਂ ਨੂੰ ਭੇਜਦੇ ਹਾਂ, ਜਿਨ੍ਹਾਂ ਨੂੰ ਇੰਪਲੀਮੈਂਟ ਕਰਾਉਣ ਦੀ ਅਸੀਂ ਕੋਸ਼ਿਸ਼ ਵੀ ਕਰਦੇ ਹੈਗੇ ਆ। ਇਸੇ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਕੋਲੋਂ, ਮਹਾਰਾਣੀ ਪਰਨੀਤ ਕੌਰ ਜੀ ਉਹਨਾਂ ਕੋਲੋਂ ਅਸੀਂ ਉਹ ਪਾਸ ਕਰਵਾ ਲਿਆ ਸੀਗਾ ਨੈਤਿਕਤਾ ਦਾ ਸਬਜੈਕਟ, ਜਿਹੜਾ ਲੱਗਾ ਸਕੂਲਾਂ 'ਚ ਲੱਗਾ, ਥੋੜ੍ਹੀ ਜਿਹੀ ਗੜਬੜ ਹੋਣ ਕਰਕੇ ਉਹ ਰਹਿ ਗਿਆ, ਪਰ ਹੁਣ ਅਸੀਂ ਹਟਦੇ ਨਹੀਂਗੇ। ਉਸੇ ਤਰ੍ਹਾਂ ਦੇ ਨਾਲ ਹੀ ਅਸੀਂ ਨਵਾਂ ਅੱਜ ਕੱਲ੍ਹ ਰੈਜ਼ੋਲੂਸ਼ਨ ਜਿਹੜਾ ਪਾਕਿਸਤਾਨ ਦੇ ਲਈ ਪਾ ਰਹੇ ਹੈਗੇ ਆ, ਉੱਥੇ ਪੰਜਾਬੀ ਸਕੂਲਾਂ 'ਚ ਪੜ੍ਹਾਈ ਜਾਵੇ, ਅਧਿਆਪਕਾਂ ਨੂੰ ਲਾਇਆ ਜਾਵੇ, ਉੱਥੇ ਪੰਜਾਬੀ ਪੜ੍ਹਾਉਣ ਨੂੰ ਲਾਇਆ ਜਾਵੇ। ਤੇ ਇਸ ਵੇਲੇ ਮਾਹੌਲ ਬਹੁਤ ਚੰਗਾ ਹੈਗਾ ਵਾ। ਮੇਰੀ ਡਾਕਟਰ ਨਬੀਲਾ ਜੀ ਨਾਲ, ਜਿਹੜੇ ਵਾਈਸ ਚਾਂਸਲਰ, ਉਹਨਾਂ ਨਾਲ ਵੀ ਗੱਲ ਹੋਈ ਹੈਗੀ ਆ, ਤੇ ਅਸੀਂ ਹੁਣ ਨਵਾਂ ਲੈਟਰ ਅਸੀਂ ਪਾਕਿਸਤਾਨ ਦੀ ਪੰਜਾਬ ਗੌਰਮੈਂਟ ਨੂੰ ਲਿਖ ਕੇ ਵੀ ਭੇਜਣ ਵਾਲੇ ਹੈਗੇ ਆ। ਅੱਜ ਮੈਂ ਲਿਖ ਦੂੰਗਾ ਜਾਂ ਕੱਲ੍ਹ ਤੱਕ ਲਿਖ ਦੂੰਗਾ ਵੀ ਇਹਨਾਂ ਸਰਕਾਰੀ ਜਿਹੜੇ ਟੀਚਰ ਹੈਗੇ ਆ, ਇਹ ਉਹਨਾਂ ਨੂੰ ਪੰਜਾਬੀ ਦੇ ਟੀਚਰ ਸਕੂਲਾਂ ਨੂੰ ਦਿੱਤੇ ਜਾਣ, ਤੇ ਨਾਲ ਜਿਹੜਾ ਅਖਲਾਕ ਹੈਗਾ, ਅਸੀਂ ਨੈਤਿਕਤਾ ਕਹਿੰਦੇ ਆ, ਉਹ ਅਖਲਾਕ ਕਹਿੰਦੇ ਆ, ਇੰਗਲਿਸ਼ ਮੋਰਲ ਵੈਲਿਊ ਕਹਿੰਦੇ, ਗੱਲ ਇੱਕੋ ਹੀ ਹੈਗਾ। ਤੇ ਉਹਨਾਂ ਨੂੰ ਇੱਕ ਪੰਜਾਬੀ ਪੜ੍ਹਾਓ ਤੇ ਇੱਕ ਜਿਹੜਾ ਅ- ਅਖਲਾਕ ਹੈਗਾ ਇਹ ਸਕੂਲਾਂ 'ਚ ਪੜ੍ਹਾਇਆ ਜਾਵੇ, ਤੇ ਉਹਨਾਂ ਨੂੰ ਟੀਚਰ ਦਿਓ। ਇਕੱਲੀਆਂ ਗੱਲਾਂ ਨਾ ਕਰੋ, ਉਹਨਾਂ ਨੂੰ ਅਧਿਆਪਕਾਂ ਦੀ ਅਪੁਆਇੰਟਮੈਂਟ ਕਰੋ ਤੇ ਨਵੇਂ ਟੀਚਰ ਲਾਓ। ਮੇਰੇ ਖਿਆਲ ਹੈਗਾ ਜਿਵੇਂ ਹੁਣ ਤੇ ਗੌਰਮੈਂਟ ਚੰਗੀ ਬਣੀ ਹੋਈ ਹੈਗੀ ਆ, ਤੇ ਉਹ ਜ਼ਰੂਰ ਇਹ ਸਾਡੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਨਗੇ।
ਓਨਟਾਰੀਓ ਫਰੈਂਡ ਕਲੱਬ ਤੇ ਜਗਤ ਪੰਜਾਬੀ ਸਭਾ ਦਾ ਜਿਹੜਾ ਸਾਂਝਾ ਉਦਮ ਹੈ, ਦਸਵੀਂ world Punjabi conference ਜਿਹੜੀ ਪੰਜ, ਛੇ, ਸੱਤ ਜੁਲਾਈ ਦੋ ਹਜ਼ਾਰ ਚੌਵੀ ਨੂੰ ਬਰੈਂਪਟਨ 'ਚ ਹੋ ਰਹੀ ਹੈ, ਅਸੀਂ Harff Punjabi ਟੀਮ ਵੱਲੋਂ, ਆਪਣੇ ਵੱਲੋਂ ਮੈਂ ਤੁਹਾਡਾ ਬਹੁਤ ਸ਼ੁਭ ਕਾਮਨਾਵਾਂ ਕਰਦੀ ਹਾਂ ਕਿ ਇਹ ਬਹੁਤ ਸਫਲਤਾਪੂਰਵਕ ਨੇਪਰੇ ਚੜ੍ਹੇ, ਜਿਸ ਤਰ੍ਹਾਂ ਪਹਿਲਾਂ ਦੀਆਂ ਤੁਹਾਡੀਆਂ ਕਾਨਫਰੰਸਾਂ ਚੜ੍ਹਦੀਆਂ ਨੇ। ਤੇ ਜਾਂਦੇ ਜਾਂਦੇ ਸੰਖੇਪ 'ਚ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹਨਾਂ ਕਾਨਫਰੰਸਸ ਕਰਾਉਣ ਤੋਂ ਬਾਅਦ ਲੱਗਦਾ ਕਿ ਪੰਜਾਬੀ ਭਾਸ਼ਾ ਦੇ ਵਿੱਚ ਕੋਈ ਜਿਹੜੀ ਆ ਇੱਕ ਸੰਗੀਤ ਸੰਜੀਦਾ ਬਹਿਸ ਜਿਹੜੀ ਆ ਸ਼ੁਰੂ ਹੁੰਦੀ ਹੈ, ਉਹਦੇ ਬਾਰੇ 'ਚ?
ਬਹੁਤ ਹੀ ਚੰਗਾ ਲੱਗਦਾ ਹੈਗਾ ਵਾ। ਇਹਨਾਂ ਕਾਨਫਰੰਸਾਂ ਦੇ ਤੁਸੀਂ ਫਾਇਦਿਆਂ ਵਾਲੀ ਗੱਲ ਕਰਦੇ ਹੋ ਤੁਸੀਂ, ਜਿਹੜੀ ਸੰਜੀਦਾ ਬਹਿਸ ਬਿਲਕੁਲ ਸ਼ੁਰੂ ਹੁੰਦੀ ਹੈਗੀ ਆ। ਜੇ ਅਸੀਂ ਕ- ਇਹਨੂੰ ਭੁੱਲ ਜਾਵਾਂਗੇ, ਗੱਲ ਕਰਨੀ ਛੱਡ ਦੇਵਾਂਗੇ, ਫੇਰ ਨੁਕਸਾਨ ਹੋਊਗਾ। ਸਾਡੀ ਗੁਰ ਗੁਰਮੁਖੀ ਨੂੰ ਜਾਂ ਪੰਜਾਬੀ ਭਾਸ਼ਾ ਨੂੰ ਜਾਂ ਸ਼ਾਹਮੁਖੀ, ਕਿਸੇ ਨੂੰ ਪੰਜਾਬੀ ਭਾਸ਼ਾ ਕਹਿ ਦਿਓ, ਖਤਰਾ ਪੁਰਾਣੇ ਜ਼ਮਾਨੇ 'ਚ ਹੋਊਗਾ ਜਦੋਂ ਥੋੜ੍ਹੇ ਜਿਹੇ ਪੰਜਾਬੀ ਸੀ ਜੋ ਜੰਗਲਾਂ 'ਚ ਰਹਿੰਦੇ ਸੀਗੇ। ਅੱਜ ਜੇ ਡੇਢ ਸੌ ਮੁਲਕਾਂ ਦੇ ਵਿੱਚ ਸਾਡੇ ਪੰਜਾਬੀ ਰਹਿ ਰਹੇ ਹੈਗੇ ਆ, ਕਿੱਡੀਆਂ ਕਿੱਡੀਆਂ ਵੱਡੀਆਂ ਉਹਨਾਂ ਕੋਲ ਪਦਵੀਆਂ ਹੈਗੀਆਂ ਵਾ, ਰਾਜਨੀਤਿਕ ਤਾਕਤ ਹੈਗੀ ਆ, ਹੁਣ ਪੰਜਾਬੀ ਨੂੰ ਖਤਰਾ ਕੋਈ ਨੀਗਾ। ਤੇ ਜਿਹੜੇ ਐਵੇਂ ਕੂਕਦੇ ਆ ਨਾ ਪੰਜਾਬੀ ਮਰ ਚੱਲੀ ਮਰ ਚੱਲੀ ਹੈਗੀ ਆ, ਬਿਲਕੁਲ ਉਹ ਆਪ ਹੀ ਆਪ ਹੀ ਰਹੇ ਹੋਏ ਆ, ਆਪ ਹੀ ਡਿਪਰੈਸ਼ਨ ਦੇ ਵਿੱਚ ਹੈਗਾ। ਪੰਜਾਬੀ ਜਿੰਦਾਬਾਦ ਸੀਗੀ, ਜਿੰਦਾਬਾਦ ਹੈ ਤੇ ਜਿੰਦਾਬਾਦ ਹੀ ਰਹੂਗੀ, ਇਹਦੇ ਮੇਰਾ ਪੱਕਾ ਵਿਸ਼ਵਾਸ ਹੈਗਾ।
ਬਹੁਤ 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 ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਬੜਾ ਚੰਗਾ ਸੁਨੇਹਾ ਹੈ ਕਿ ਪੰਜਾਬੀ, ਪੰਜਾਬ ਤੇ ਪੰਜਾਬੀਅਤ ਜਿੱਥੇ ਵੀ ਜਾਓ ਜਿੰਦਾਬਾਦ ਹੈ, ਕਿਉਂਕਿ ਸਾਡੇ ਸੱਤ ਸਮੁੰਦਰੋਂ ਪਾਰ ਬੈਠੇ ਤੁਹਾਡੇ ਵਰਗੇ ਚਿੰਤਕ, ਵਿਦਵਾਨ ਤੇ ਇਸ ਤਰ੍ਹਾਂ ਦੀਆਂ ਕਾਨਫਰੰਸ ਕਰਾਉਣ ਵਾਲੇ ਜਿਹੜੇ ਸਾਰੇ ਸਾਰੇ ਹੀ ਪ੍ਰਬੰਧਕ ਨੇ, ਜਦੋਂ ਤੱਕ ਉਹਨਾਂ ਦੇ ਅੰਦਰ ਇਹ ਜਜ਼ਬਾ ਹੈ ਤੇ ਉਮੀਦ ਹੈ ਕਿ ਪੰਜਾਬੀ ਭਾਸ਼ਾ ਦਾ ਇਹ ਚਿਰਾਗ ਜਿਹੜਾ ਹਵਾਵਾਂ 'ਚ ਵੀ ਜਗਦਾ ਰਹੇਗਾ। ਤੇ ਤੁਹਾਡਾ ਹਰਫ ਪੰਜਾਬੀ ਚੈਨਲ ਨਾਲ ਤੁਸੀਂ ਜੁੜੇ ਹੋ, ਆਪਣੇ ਵਿਚਾਰ ਦੱਸੇ, ਬਹੁਤ ਚੰਗਾ ਲੱਗਾ। ਤੇ ਪੰਜਾਬੀ ਪ੍ਰੇਮੀਆਂ ਨੂੰ ਤਾਂ ਸੁਣ ਕੇ ਹੀ ਚੰਗਾ ਲੱਗਦਾ ਕਿ ਸੱਤ ਸਮੁੰਦਰ ਪਾਰ ਦੀ ਧਰਤੀ ਤੇ ਵੀ ਕੋਈ ਇਸ ਤਰ੍ਹਾਂ ਦੀ ਬਹਿਸ, ਇਸ ਤਰ੍ਹਾਂ ਦਾ ਵਿਚਾਰ, ਇਸ ਤਰ੍ਹਾਂ ਦੀ ਮਿਲਣੀ ਹੋ ਰਹੀ ਹੈ, ਜਿਸ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਅਸੀਂ ਸਤਿਕਾਰ, ਸ਼ਰਧਾ ਭੇਂਟ ਕਰ ਰਹੇ ਹਾਂ। ਤੇ ਤੁਸੀਂ ਜਿਹੜਾ ਕਾਇਦੇ ਨੂਰ ਕੀਤਾ, ਸਾਡੇ ਕੋਲ ਸਮੇਂ ਦੀ ਕਮੀ, ਉਹਦੇ ਬਾਰੇ ਇਸ ਚ ਨਹੀਂ ਗੱਲ ਕਰ ਸਕਦੇ, ਪਰ ਇੰਨਾ ਜ਼ਰੂਰ ਹੈ ਕਿ ਕਾਇਦੇ ਨੂਰ ਵੀ ਇਹਦੀ ਉਪਜ ਆ ਕਿ ਉਹਦੇ ਵਿੱਚ ਵੀ ਤੁਸੀਂ ਪੰਜਾਬੀਅਤ ਨਾਲ ਜੁੜਿਆ ਹੋਇਆ ਆਪਣਾ ਜਿਹੜਾ ਨਾਅਰਾ ਉਹਨੂੰ ਬੁਲੰਦ ਕੀਤਾ। ਤੇ ਚੱਠਾ ਸਾਹਿਬ ਤੁਹਾਨੂੰ, ਹਾਂਜੀ, ਇਹ ਪੁਸਤਕ ਅਸੀਂ ਦੇਖ ਪਾ ਰਹੇ ਹਾਂ ਔਰ ਇਹਦੇ ਬਾਰੇ ਕਾਫੀ ਵਿਚਾਰ ਚਰਚਾ ਜਿਹੜੀ ਹੈ ਕਾਇਦਾ ਏ ਨੂਰ ਬਾਰੇ ਹੋਈ ਹੈ। ਤੇ ਤੁਹਾਡਾ ਹਰਫ ਪੰਜਾਬੀ ਨਾਲ ਜੁੜਨ ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਪੰਜ, ਛੇ, ਸੱਤ ਜੁਲਾਈ ਦੀ ਇਸ world Punjabi conference ਲਈ ਬਤੌਰ ਪ੍ਰਬੰਧਕ ਤੁਹਾਡਾ ਅਸੀਂ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਤੁਹਾਡੀ ਸਾਰੀ ਟੀਮ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ। ਬਹੁਤ ਧੰਨਵਾਦ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।